ਛਿੰਦਰ ਪੁੱਤ, ਛਿੰਦਰ, ਛਿੰਦਰ ਪੁੱਤ।
ਬਾਪੂ, ਬਾਪੂ ਨਾ।
ਕਿਉਂ ਛਿੰਦਰ?
ਨਾ ਬਾਪੂ ਨਾ, ਮੈਨੂੰ ਹੱਥ ਨਾ ਲਾ ਬਾਪੂ।
ਕੀ ਗੱਲ ਪੁੱਤ? ਮੈਂ ਤੇਰਾ
ਤੂੰ ਬਾਪ ਬਾਪੂ ਮੇਰੀ ਗੱਲ ਸੁਣ, ਤੂੰ ਮੈਨੂੰ ਐਂ ਦੱਸ ਵੀ ਕੀ ਕਮੀ ਰਹਿ ਗਈ ਸੀ, ਤੈਨੂੰ ਇੰਨੇ ਰਸਮਾਂ ਰਿਵਾਜਾਂ ਨਾਲ ਭੇਜਿਆ ਬਾਪੂ, ਤੂੰ ਫੇਰ ਆ ਗਿਆ।
ਹਾਂ। ਨਹੀਂ ਛਿੰਦਰ, ਮੈਨੂੰ ਮੈਨੂੰ ਕਿੱਥੇ ਛੱਡ ਆਏ ਤੁਸੀਂ? ਮੇਰੀ ਗੱਲ ਤਾਂ ਸੁਣ ਲੈ ਇੱਧਰ।
ਬਾਪੂ ਉਹ ਤੇਰੀ ਜਗ੍ਹਾ ਹੀ ਉਹ ਸੀ, ਤੂੰ ਇੱਥੇ ਕੀ ਕਰਦਾ ਫਿਰਦਾ? ਦੇਖੀ ਮੈਨੂੰ ਐਂ ਦੱਸ ਬਾਪੂ, ਤੂੰ ਚੰਗਾ ਲੱਗਦਾ ਦੇਖੀ ਆਪਦੀ ਧੀ ਨੂੰ ਐ ਤੰਗ ਕਰਦਾ? ਪਿਓ ਕਿਤੇ ਆਪਦੀ ਧੀਆਂ ਨੂੰ ਤੰਗ ਕਰਦੇ ਹੁੰਦੇ ਨੇ?
ਫੇਰ ਫੇਰ ਛਿੰਦਰ, ਮੈਂ ਤੈਨੂੰ ਤੰਗ ਕਿਉਂ ਕਰੂੰਗਾ? ਮੈਂ ਤੇਰਾ ਬਾਪ ਹੈ ਨਾ, ਤੂੰ ਮੇਰੀ ਗੱਲ ਤਾਂ ਸੁਣ ਲੈ।
ਬਾਪੂ ਪਤਾ ਕੀ ਹੈ, ਦੇਖ ਦੇਖ ਤੇਰੀ ਹੁਣ ਇਹ ਦੁਨੀਆ ਨਹੀਂ ਹੈਗੀ, ਤੂੰ ਬਾਪੂ ਹੋਰ ਦੁਨੀਆ ਦਾ ਹੋ ਗਿਆ।
ਹਾਂ?
ਤੂੰ ਖਹਿੜਾ ਛੱਡ ਦੇ ਬਾਪੂ ਮੇਰਾ।
ਨਹੀਂ, ਖਹਿੜਾ ਕਿਵੇਂ ਛੱਡ ਦਿਆਂ ਪੁੱਤ? ਮੇਰੀ ਧੀ ਐ ਤੂੰ, ਮੈਂ ਇਸ ਘਰ 'ਚ ਹੀ ਰਹੂੰਗਾ ਪੁੱਤ।
ਬਾਪੂ ਮਰਿਆ ਕਿਸੇ ਦਾ ਨਹੀਂ।
ਹਾਂ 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 ਕੁਲਵੰਤ, ਤੂੰ ਠੀਕ ਹੈ?
ਕਿਵੇਂ ਬਾਪੂ ਹੁਣ ਤੂੰ ਸੇ? ਹਾਂ ਹਾਂ ਠੀਕ ਹੈ।
ਤੇ ਮੈਨੂੰ ਕਿੱਥੇ ਛੱਡ ਆਏ ਸੀ ਪੁੱਤ ਤੁਸੀਂ?
ਛੱਡਣਾ ਕਿੱਥੇ ਸੀਗਾ?
ਫਿਰ
ਉਹ ਛਿੰਦਰੇ ਬਾਪੂ ਆ, ਡਰਨਾ।
ਤੂੰ ਪਾਗਲ ਹੋ ਗਿਆ, ਮੈਂ ਤੈਨੂੰ
ਹਾਂ ਛਿੰਦਰ,
ਕਿਉਂ?
ਨਾਲ ਹੀ ਲੈ ਜੂ, ਇੱਧਰ ਹੋ ਕੇ ਖੜ ਜਾ।
ਮੇਰੀ ਗੱਲ ਸੁਣ, ਆਹ ਹੱਥ ਲਾ ਕੇ ਦੇਖ, ਆਤਮਾ ਨੂੰ ਕਦੇ ਹੱਥ 'ਚ ਛੂਹਿਆ ਨਹੀਂ ਜਾਂਦਾ, ਦੇਖ।
ਨਹੀਂ ਤੁਸੀਂ ਐਂ ਕਿਉਂ ਕਰੀ ਜਾਂਦੇ ਹੋ? ਮੈਂ ਠੀਕ ਐ ਛਿੰਦਰ, ਮੈਂ ਮੈਨੂੰ ਕੀ ਹੋ ਗਿਆ?
ਬਾਪੂ ਮੈਨੂੰ ਆ ਦੱਸ ਪਹਿਲਾਂ, ਤੈਨੂੰ ਹੋਸ਼ ਤਾਂ ਹੈ?
ਮੈਂ ਹੁਣ ਠੀਕ ਐ, ਪਰ ਮੈਨੂੰ ਮੈਨੂੰ ਬੁਖਾਰ ਚੜ ਗਿਆ ਸੀ, ਮੇਰੇ ਤਾਂ ਸਿਰ ਨੂੰ ਪਤਾ ਨਹੀਂ ਕੀ ਚੜ ਗਿਆ, ਮੈਨੂੰ ਨਹੀਂ ਪਤਾ ਕੀ ਹੋ ਗਿਆ।
ਤੈਨੂੰ ਹੋਇਆ ਕੀ ਸੀ ਮੈਨੂੰ ਦੱਸ। ਹਾਂ ਅੱਛਾ,
ਬਾਪੂ ਬਾਪੂ ਅਸਲ 'ਚ ਤੇਰੀ ਜਗ੍ਹਾ ਹੀ ਉਹ ਸੀ, ਉਹ ਤੇਰਾ ਟਾਈਮ ਆ ਗਿਆ ਸੀ, ਤੂੰ ਕਿਹੀ ਜਿਹੀਆਂ ਗੱਲਾਂ ਕਰੀ ਜਾਂਦਾ।
ਹਾਂ ਨਹੀਂ।
ਹੋਸ਼ ਚ ਆਸ ਮਾਰ ਕੇ ਦੇਖ, ਬਾਪੂ ਹੈ, ਹੱਥ ਲਾ ਕੇ ਦੇਖ।
ਹਾਂ ਛਿੰਦਰ,
ਹਾਂ ਦੇਖ,
ਨਾ ਬਾਪੂ ਨਹੀਂ ਆ।
ਤੇ ਕੀ ਗੱਲ ਹੋ ਗਈ ਛਿੰਦਰ?
ਉਹ ਬਾਪੂ ਹੈ, ਮੰਨ ਜਾ।
ਤੁਸੀਂ ਮੈਨੂੰ ਬਹਾਓ ਪਹਿਲਾਂ ਮੰਜੇ ਤੇ ਬਹਾ।
ਹਾਂ ਦੇ ਬਾਪੂ ਹੈ। ਆ ਜਾ ਬਾਪੂ, ਅੰਦਰ ਆ ਜਾ,
ਹਾਂ ਛਿੰਦਰ,
ਆ ਜਾ ਆ ਜਾ ਛਿੰਦਰੇ, ਕੁਛ ਨਹੀਂ ਹੋਇਆ, ਬਾਪੂ ਆ ਜਾ, ਆ ਜਾ ਬਾਪੂ।
ਜੇ ਬਾਪੂ ਆ, ਪਰ ਇੰਨਾ ਇਕੱਠ ਕੀਤਾ, ਇੰਨੇ ਬੰਦੇ ਉੱਥੇ ਗਏ, ਗੱਲ ਜੀ ਪੱਲੇ ਨਹੀਂ ਪੈਂਦੀ।
ਬਾਪੂ ਸੈੱਟ ਤਾਂ ਹੈਗਾ ਤੂੰ?
ਮੈਂ ਠੀਕ ਹਾਂ ਕੁਲਵੰਤ, ਹੁਣ ਮੈਂ ਠੀਕ ਹਾਂ, ਬਹੁਤ ਠੀਕ ਹਾਂ। ਤੈਨੂੰ ਮੇਰੀ ਸਿਆਣਪ ਆ ਗਈ।
ਤੇ ਕੱਲ, ਹਾਂ ਤੂੰ ਕੱਲ ਦਾ ਗਿਆ ਕਿੱਥੇ ਸੀ?
ਲੈ ਦੱਸ, ਤੁਸੀਂ ਤਾਂ ਮੈਨੂੰ।
ਸੱਚੀ ਮੇਰੇ ਬਾਪੂ ਆ?
ਹਾਂ ਪੁੱਤ ਛਿੰਦਰ, ਮੈਂ ਸੱਚੀ ਤੇਰਾ ਬਾਪੂ ਐ, ਤੂੰ ਮੇਰੀ ਧੀ ਐ ਛਿੰਦਰੇ।
ਤੇ ਬਾਪੂ ਐਂ ਦੱਸ ਵੀ ਤੈਨੂੰ ਹੋ ਕੀ ਗਿਆ ਸੀ?
ਹੂੰ ਛਿੰਦਰ, ਮੈਨੂੰ ਕੀ ਹੋਣਾ ਸੀ, ਬਸ ਇੰਨਾ ਕਹਿ, ਜਦੋਂ ਮੈਨੂੰ ਤਾਪ ਚੜਿਆ ਸੀ ਨਾ, ਮੇਰੇ ਟੀਕਾ ਲੱਗਿਆ। ਬਸ ਜਦੋਂ ਟੀਕਾ ਲੱਗਿਆ ਉਦੋਂ ਮਗਰੋਂ ਮੈਂ ਸੌਂ ਗਿਆ। ਇੱਕ ਇਧਰੋਂ ਹੱਥ ਫੜਿਆ ਮੇਰਾ ਘੁੱਟ ਕੇ ਕਿਸੇ ਨੇ।
ਟੀਕਾ
ਟੀਕਾ ਲੱਗਿਆ?
ਹਾਂ,
ਕਿੱਥੋਂ ਲਵਾ ਕੇ ਲਿਆਈ ਟੀਕਾ?
ਮੈਂ ਕਦੋਂ ਟੀਕਾ ਲਵਾ ਕੇ ਲਿਆਈ ਆ?
ਉਹ ਬਾਬੇ ਕੋਲੇ ਲੈ ਗਈ, ਉੱਥੋਂ ਨਾ ਲਾਇਆ ਹੋਵੇ,
ਬੇ ਕਾਂ ਨੂੰ ਉਹ ਤਾਂ ਭਭੂਤੀ ਚੰਗੀ ਨਹੀਂ ਦਿੰਦਾ ਸੀ, ਟੀਕਾ ਲਾਊ ਉਹ ਇਹਦੇ।
ਤਾਂ ਹੀ ਚੱਕ ਕੇ ਗਈ ਸੀ ਫਿਰ ਉਹਦੇ ਕੋਲੇ।
ਬੇ ਕਾਹਨੂੰ ਬਕਵਾਸ ਕਰੀ ਜਾਂਦਾ, ਹੁਣ ਆਪਦੇ ਵਾਸਤੇ ਤਾਂ ਲੈ ਕੇ ਗਈ ਸੀ ਵੀ ਠੀਕ ਹੋ ਜੇ।
ਆ ਗੂਠਾ ਗੂਠਾ ਗਿਆ ਸੀ ਬਾਪੂ ਤੂੰ?
ਇੱਥੋਂ ਬਸ।
ਹਾਂ ਹਾਂ ਗੂਠਾ
ਹਾਂ
ਕੋਠਾ ਬਾਪੂ
ਹਾਂ, ਮੈਨੂੰ ਨਹੀਂ ਸੁਰਤ ਕੀ ਤੁਸੀਂ ਤਾਂ ਚੰਗਾ ਹੋਗਾ, ਸ਼ੁਕਰ ਹੈ ਰੱਬ ਦਾ, ਨਹੀਂ ਤਾਂ ਫੂਕ ਦਿੰਦੇ ਤਾਂ।
ਇਹ ਕਿਹਨੇ ਲਵਾਇਆ?
ਕੁਦਰਤੀ ਨਾ ਸਰਪੰਚ ਦੀ ਜਦੋਂ ਆਵਾਜ਼ ਮੈਨੂੰ ਪਈ, ਉਹ ਕੁੜ ਕੁੜ ਜੀ ਕੀਤੀ ਤਾਂ ਮੇਰਾ ਧਿਆਨ ਖੁੱਲ ਗਿਆ, ਫੇਰ ਮੈਨੂੰ ਸੁਰਤ ਆਈ, ਨਹੀਂ ਤਾਂ ਤੁਸੀਂ ਫੂਕ ਦਿੰਦੇ ਸਾਲਿਓ।
ਸ਼ੁਕਰ ਆ ਰੱਬ ਦਾ, ਨਹੀਂ ਤਾਂ ਤੈਨੂੰ ਬਲਦੀ ਅੱਗ ਚੋਂ ਕੱਢਣਾ ਪੈਂਦਾ।
ਹੁਣ ਤਾਂ ਸਿਆਣ ਆ ਗਈ ਪੁੱਤ, ਹੁਣ ਨਾ ਮੈਨੂੰ ਕਿਸੇ ਇਹੋ ਜਿਹੀ ਥਾਂ ਤੇ ਛੱਡ ਕੇ ਆਇਓ। ਮੈਂ
ਤੂੰ ਰਾਤ ਕਿੱਥੇ ਰਿਹਾ?
ਬਾਪੂ ਨਹੀਂ
ਮੈਂ ਲੁਕਦਾ ਫਿਰਦਾ ਰਿਹਾ, ਮੈਨੂੰ ਮੈਂ ਕਿਹਾ ਲੋਕ ਨਾ ਕਿਤੇ ਮਾਰ ਦੇਣ ਵੀ ਇਹ ਮੈਨੂੰ ਸਿਆਣ ਨਹੀਂ ਸਕਦੇ ਸੀ।
ਕੋਈ ਨਾ ਬਾਪੂ, ਮੈਨੂੰ ਲੱਗ ਗਿਆ ਪਤਾ।
ਬੇ ਉਹੀ ਗੱਲ ਹੋ ਗਈ, ਪਿੰਡ 'ਚ ਸਾਰੀ ਜਗ੍ਹਾ ਰੋਲਾ ਪਈ ਜਾਂਦਾ ਵੀ ਪ੍ਰੇਤ ਆ ਪ੍ਰੇਤ ਆ।
ਨਹੀਂ ਪੁੱਤ, ਮੈਂ ਜਿਉਂਦਾ ਜਾਗਦਾ।
ਉਹ ਪ੍ਰੇਤ ਕਾਹਨੂੰ ਆ, ਮੈਂ ਤਾਂ ਕੱਲ ਦਾ ਕਹੀ ਜਾਂਦਾ, ਤੁਸੀਂ ਨਹੀਂ ਮੰਨਦੀ ਹੈਗੀ।
ਹਾਂ ਹਾਂ ਕੁਲਵੰਤ,
ਹੁਣ ਮੈਨੂੰ ਪਤਾ ਲੱਗ ਗਿਆ ਵੀ ਗੂਠਾ ਕਿਉਂ ਲੱਗਿਆ ਤੇ ਕਿੱਥੇ ਲਾਇਆ। ਮਾੜਾ ਮੋਟਾ ਤੇਰੇ ਯਾਦ ਨਹੀਂ ਹੈਗਾ ਵੀ ਕਿਹਨੇ ਲਵਾਇਆ ਉਹ?
ਬਾਪੂ ਤੇਰੇ ਹਾਂ ਥੋੜਾ ਜਿਹਾ ਯਾਦ ਹੋਵੇ, ਮੜਾ ਜ਼ੋਰ ਪਾ ਕੇ ਦੇਖ ਦਿਮਾਗ ਤੇ।
ਬਸ ਮੈਨੂੰ ਤਾਂ ਇੰਨਾ ਕੁ ਜ਼ਿਆਦਾ ਹੈ ਵੀ ਜਦੋਂ ਟੀਕਾ ਲੱਗਿਆ ਨਾ, ਉਦੋਂ ਮੇਰਾ ਬਸ ਇੱਧਰਲਾ ਹੱਥ ਕੁੱਟੀ ਗਿਆ, ਫੜੀ ਗਏ ਬਸ ਬਸ ਮੈਨੂੰ ਫੇਰ ਸੁੱਧ ਨਹੀਂ ਰਹੀ ਭਾਈ।
ਹੱਥ ਘੁੱਟੀ ਗਏ, ਹੱਥ ਫੜਿਆ, ਇਹਦਾ ਮਤਲਬ ਕਿ ਗੂਠਾ ਇੱਧਰ ਲਾ, ਸੱਜਾ ਗੂਠਾ ਲਾਇਆ ਹਨਾ।
ਹਾਂ ਹਾਂ।
ਖੱਬਾ ਲੱਗਦਾ ਹੁੰਦਾ, ਸੱਜਾ ਲੱਗਦਾ ਹੁੰਦਾ? ਮੈਂ ਕੱਲ ਨੂੰ ਪਟਵਾਰੀ ਤੋਂ ਪਤਾ ਕਰਕੇ ਆਊਂ ਵੀ ਇੱਧਰਲਾ ਲੱਗਦਾ ਕਿ ਇੱਧਰ ਇੱਧਰਲਾ ਲਾਇਆ, ਇੱਧਰਲਾ ਲਾਇਆ ਨਾ, ਪਤਾ ਕਰਕੇ ਆਊਂ ਵੀ ਇੱਧਰਲੇ ਨਾਲ ਕੁਛ ਹੁੰਦਾ।
ਲੈ ਸਰਪੰਚ ਨੂੰ ਦੱਸਦੀ ਆ ਮੈਂ।
ਇਹ ਤੁਸੀਂ ਵੀ ਥੋੜਾ ਜਿਹਾ ਡਰੋ।
ਸਰਪੰਚ ਸਾਹਿਬ, ਕੀ ਕਰੀ ਜਾਂਦੇ ਹੋ?
ਉਹ ਤੁਹਾਡਾ ਡਰ ਮਿਟਾ ਰਿਹਾ ਜੀ ਮੈਂ।
ਬਿਮਾਰ ਤੁਸੀਂ ਹੋ, ਮੈਂ ਨਹੀਂ।
ਤੁਸੀਂ ਸਮਝੇ ਨਹੀਂ ਜੀ, ਠੰਡ ਨੂੰ ਠੰਡ ਹੀ ਮਾਰਦੀ ਹੈ ਬੰਦੇ ਨੂੰ।
ਅਹ, ਬੰ- ਬੰਦੇ
ਤੇ ਸਮਝੋ।
ਬਾਹਲੀ ਠੰਡ ਲੱਗਦੀ ਪਈ ਹੈ ਤੁਹਾਨੂੰ।
ਹੇ ਸ਼ਿੰਦਰ, ਉਹ ਤੂੰ ਖਹਿੜਾ ਛੱਡ ਦੇ ਮੇਰਾ। ਪਹਿਲਾਂ ਤੇਰਾ ਪਿਓ ਕੰਜਰ, ਉਹ ਨਹੀਂ ਮੇਰਾ ਖਹਿੜਾ ਛੱਡਦਾ, ਮੰਗਰ ਪੈ ਰਿਹਾ ਮੇਰੇ।
ਕੀ ਤੇਰੇ ਮਗਰ ਪਈ ਜਾਂਦਾ ਵੀ ਉਹੀ ਮਾਰੀ ਜਾਂਦਾ ਤੂੰ?
ਮੂਤਣ ਮੈਨੂੰ ਨਹੀਂ ਦਿੰਦਾ, ਖੜਨ ਕਿਤੇ ਮੈਨੂੰ ਨਹੀਂ ਦਿੰਦਾ।
ਸੀਰੀਅਸਲੀ, ਤੁਹਾਡੇ ਬਾਪੂ ਜੀ ਤਾਂ ਆਤਮਾ ਬਣ ਕੇ ਸਾਰੇ ਪਿੰਡ 'ਚ ਭਟਕਦੇ ਫਿਰਦੇ ਆ।
ਓਹੋ, ਉਹ ਮੇਰਾ ਪਿਓ ਤਾਂ ਜਿਉਂਦਾ ਆ, ਫਿਰੂਗਾ ਤਾਂ ਸਹੀ ਤੁਹਾਡੇ ਮਗਰ।
ਨਹੀਂ ਨਹੀਂ, ਸਾ- ਅਸੀਂ ਆਪਦੇ ਅੱਖਾਂ ਨਾਲ ਦੇਖਿਆ ਹੈਗਾ, ਮਰਿਆ ਹੋਇਆ ਸੀ ਉਹ।
ਜੋ ਕੁਛ ਤੁਸੀਂ ਦੇਖਿਆ ਨਾ ਜੀ, ਉਹੀ ਕੁਛ ਪਹਿਲਾਂ ਮੈਂ ਦੇਖਿਆ ਸੀ, ਪਰ ਫਿਰ ਮੈਨੂੰ ਬਾਅਦ ਵਿੱਚ ਜਾ ਕੇ ਯਕੀਨ ਆਇਆ ਕਿ ਅਸਲ 'ਚ ਮੇਰਾ ਪਿਓ ਹੀ ਹੈ, ਉਹਦੀ ਆਤਮਾ ਉਤਮਾ ਨਹੀਂ ਹੈਗੀ। ਹੋ ਮੈਂ ਤਾਂ ਤੈਨੂੰ ਖੁਸ਼ਖਬਰੀ ਦੇਣ ਆਈ ਸੀ, ਇੱਧਰ ਮੈਨੂੰ ਹੋਰ ਹੀ ਕੁਛ ਆ ਕੇ ਦਿਖ ਜਾਂਦਾ।
ਆਈ ਨੋ, ਮੈਂ ਸਮਝ ਸਕਦਾ ਤੁਹਾਡੇ ਜਜ਼ਬਾਤਾਂ ਨੂੰ, ਤੁਸੀਂ ਇਮੋਸ਼ਨਲ ਜ਼ਿਆਦੇ ਹੋ।
ਨਹੀਂ, ਇੱਕ ਮਿੰਟ, ਉਹ ਜਿਉਂਦਾ ਗਾ?
ਹੋਰ ਵੇ ਮੇਰਾ ਪਿਓ ਤਾਂ ਜਿਉਂਦਾ। ਮੈਂ ਕਹਾ ਲੈ ਸਭ ਤੋਂ ਪਹਿਲਾਂ ਜਾ ਕੇ ਖੁਸ਼ਖਬਰੀ ਮੈਂ ਸਰਪੰਚ ਨੂੰ ਦਊਂ। ਹੁਣ ਮੇਰੀ ਗੱਲ ਸੁਣ ਲੈ, ਸਾਰੇ ਪਿੰਡ ਵਾਸੀਆਂ ਨੂੰ ਦੱਸ ਦੇ ਵੀ ਭਾਈ ਸਿੰਦਰ ਦਾ ਪਿਓ ਜਿਉਂਦਾ ਹੋ ਗਿਆ। ਦੇਖ ਲੈ ਰੱਬ ਦੇ ਕੋਲੋਂ ਮੁੜ ਕੇ ਆਇਆ, ਰੱਬ ਦੇ ਕੋਲੋਂ।
ਸਰਪੰਚ ਸਾਹਿਬ, ਮੈਨੂੰ ਲੱਗਦਾ ਨਾ ਇਹ ਦਿਮਾਗ ਤੇ ਨਾ ਵਜਨ ਪੈ ਗਿਆ, ਪਿਓ ਦੀ ਮੌਤ ਨੂੰ ਬਰਦਾਸ਼ਤ ਨਹੀਂ ਕਰ ਸਕੇ ਹੈਗੇ, ਆਤਮਾ ਨੂੰ ਵੀ ਜਿਉਂਦਾ ਪਿਓ ਦੱਸੀ ਜਾਂਦੇ ਨੇ।
ਨਹੀਂ, ਤੂੰ ਸੁਪਨਾ ਤਾਂ ਨਹੀਂ ਦੇਖਿਆ ਸਿੰਦਰ?
ਵੇ ਕਾਹਨੂੰ ਬਕਵਾਸ ਕਰੀ ਜਾਨਾ, ਜਾ ਕੇ ਦੇਖ ਲੈ, ਕੁਲਵੰਤ ਵੀ ਉੱਥੇ ਹੀ ਸੀਗਾ। ਮੇਰਾ ਪਿਓ ਜਿਉਂਦਾ ਚੰਗਾ ਭਲਾ ਪਾਣੀ ਪੂਣੀ ਪੀ ਜਾਂਦਾ ਬੈਠਾ, ਗੱਲਾਂ ਬਾਤਾਂ ਕਰਦਾ। ਪਤਾ ਨਹੀਂ ਮੇਰੇ ਪਿਓ ਨੂੰ ਕੀ ਹੋ ਗਿਆ ਸੀ।
ਮੇਰਾ ਸਾਲਾ ਮੇਰਾ ਮਰਿਆ ਕਿਉਂ ਨਹੀਂ ਇਹ?
ਹੈਂ?
ਹੈ
ਚਲੋ ਸ਼ੁਕਰ ਹੈ ਰੱਬ ਦਾ, ਸ਼ੁਕਰ ਹੈ ਰੱਬ ਦਾ।
ਹਾਂ, ਇਹ ਤਾਂ ਐ ਆ, ਦੇਖ ਲੈ ਭੈਣੇ ਕੀ ਭਾਣਾ ਵਰਤ ਗਿਆ, ਦੇਖ ਲੈ ਰੱਬ ਦਾ। ਮੈਂ ਕਹਿੰਦੀ ਇੰਨੀ ਸੋਹਣੀ ਗੱਲ ਹੋ ਗਈ, ਲੋਕ ਤਾਂ ਕਹਿੰਦੇ ਉੱਪਰ ਬਾਕੀ ਫੇਰ ਵਾਪਸ ਆ ਜਾਂਦੇ ਨੇ, ਉਹੀ ਗੱਲ ਹੋ ਗਈ, ਦੂਜਾ ਜਨਮ ਹੋਇਆ ਮੇਰੇ ਪਿਓ ਦਾ।
ਨਹੀਂ, ਜਿਹੜਾ ਇੱਕ ਵਾਰੀ ਉੱਪਰ ਵਗ
ਹੋਏ, ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਗੱਲ ਹੈ ਜਿਉਂਦਾ ਹੋਇਆ।
ਬਹੁਤ ਵਧੀਆ ਗੱਲ। ਚਲ ਐਂ ਕਰੀ ਚੰਗਾ, ਹੁਣ ਸ਼ਾਮ ਨੂੰ ਨਾ ਆਥਣੇ ਜੇ ਗੁਰਦੁਆਰੇ ਚ ਅਨਾਉਂਸਮੈਂਟ ਕਰਾ ਦੀ, ਪਤਾ ਕੀ ਆ, ਐਂ ਲੋਕ ਨਾ ਮੂੰਹ ਚੱਕੇ ਆਉਣਗੇ ਫਿਰ ਘਰੇ ਮੇਰੇ ਬੈਠਣ, ਫਿਰ ਚੰਗਾ ਨੀ ਲੱਗਦਾ ਭਾਈ, ਬੰਦਾ ਤਾਂ ਜਿਉਂਦਾ, ਮਾੜੇ ਕੰਮ ਥੋੜਾ ਕਰਨੇ ਅਸੀਂ ਆਪਦੇ ਘਰ।
ਹਾਂ, ਨਾਲੇ ਕਈ ਵਾਰੀ ਕੋਈ ਸੱਟ ਫੇਟ ਮਾਰਦਾ, ਆਖਣਗੇ ਭੂਤ ਹੈ।
ਹੋਰ ਹਾਂ ਇਹ ਵੀ ਗੱਲ ਆ ਭਾਈ।
ਲੈ ਮੇਰੇ ਸਾਲੇ ਨੇ ਉਹੀ ਮੇਰਾ ਮੂੰਹ ਤੋਂ ਕੱਢਤਾ ਸੀ।
ਵੈਸੇ ਐਵੇਂ ਹੈ, ਜਿਹੜਾ ਬੰਦਾ ਇੱਕ ਵਾਰੀ ਉੱਪਰ ਵਗ ਜਾਏ ਉਹਨੂੰ ਥੱਲੇ ਆਉਣਾ ਨਹੀਂ ਚਾਹੀਦਾ, ਐਵੇਂ ਗਲਤ ਗੱਲ ਹੈ।
ਹਾਂ,
ਅਹ ਮੇਰਾ ਮਤਲਬ ਵੀ ਅਹ ਚਲੋ ਤੁਹਾਡੇ ਡੈਡੀ ਤਾਂ ਜਿਉਂਦੇ ਸੀ, ਉਹ ਕਿਹੜਾ ਗਏ ਸੀ ਹਨਾ।
ਅਸਲ 'ਚ ਗੱਲ ਏਦਾਂ, ਜਿਹਦੀ ਵਧੀ ਆ ਭਾਈ ਉਹ ਤਾਂ ਬਲਦੀ ਅੱਗ 'ਚੋਂ ਹੀ ਬਾਹਰ ਆ ਜਾਂਦਾ ਹਨਾ, ਐ ਆ।
ਹਾਂ, ਇਹ ਤਾਂ ਹੈ।
ਫਿਰ ਹੁਣ ਉਹਦੀ ਵਧੀ ਹੋਈ ਸੀ, ਹੁਣ ਉਹਨੇ ਤਾਂ ਵਾਪਸ ਤਾਂ ਆਉਣਾ ਹੀ ਸੀ।
ਹਾਂ,
ਦੇਖ ਲੈ ਹਜੇ ਐਂ ਸ਼ੁਕਰ ਕਰ ਵੀ ਅਸੀਂ ਅੱਗ ਨਹੀਂ ਸੀ ਲਾਈ
ਮੇਰੇ ਮੇਰੇ ਰਾਹ ਚ
ਹਾਂ,
ਭੈਣੇ।
ਰੋੜਾ ਬਣਿਆ ਉਹ।
ਮੈਂ ਹੈ
ਕੋਈ ਗੱਲ ਨਹੀਂ। ਹਾਂ, ਅੱਗ ਨਹੀਂ ਸੀ ਲਾਈ ਲੈ।
ਮੈਂ ਹੋਰ ਮੈਂ ਕਿਹਾ ਅੱਗ ਨਹੀਂ ਸੀ ਲਾਈ, ਜੇ ਕਿਤੇ ਅੱਗ ਲਾ ਦਿੰਦੇ ਮੇਰਾ ਪਿਓ ਜਿਉਂਦਾ ਉੱਠ ਖੜਦਾ, ਮੈਂ ਤਾਂ ਉਸੇ ਅੱਗ 'ਚ ਛਾਲ ਮਾਰ ਦੇਣੀ ਸੀ। ਸਰਪੰਚ ਸਾਹਿਬ, ਬਾਕੀ ਤਾਂ ਮੈਂ ਤੁਹਾਡਾ ਇੱਥੇ ਧੰਨਵਾਦ ਕਰਨ ਆਈ ਆ ਬਸ। ਮੈਂ ਕਹਿੰਦੀ ਜੇ ਕਿਤੇ ਤੁਸੀਂ ਨਾ ਆਵਾਜ਼ ਮਾਰਦੇ ਬਾਪੂ ਦੇ ਕੰਨ 'ਚ, ਮੇਰੇ ਬਾਪੂ ਨੇ ਕਿੱਥੇ ਉੱਠਣਾ ਸੀ ਭਾਈ। ਦੇਖ ਲੈ ਇੰਨੇ ਜਾਣਿਆਂ ਨੇ ਮੂੰਹ ਦੇਖ ਲਿਆ, ਜਦੋਂ ਇਹਨਾਂ ਨੇ ਮੂੰਹ ਦੇਖਿਆ ਬੋਲੇ, ਉਸੇ ਟਾਈਮ ਖੜੇ ਉੱਠੇ।
ਤੁਸੀਂ ਕਿਉਂ ਬੋਲੇ ਸੀ?
ਪਿਆਰ ਹੀ ਬਾਹਲਾ ਸੀ ਅਸਲ 'ਚ ਇਹਨਾਂ ਦਾ, ਇਹ ਤਾਂ ਉਹਨਾਂ ਦਾ ਬਾਹਲਾ ਕਰਦੇ ਸੀ। ਜਦੋਂ ਮੇਰੇ ਬਾਪੂ ਨੂੰ ਦਿਸਦਾ ਨਹੀਂ ਨਾ ਹੁੰਦਾ ਸੀ, ਇਹੀ ਵਿਚਾਰੇ ਉਹਨਾਂ ਨੂੰ ਹਸਪਤਾਲ ਲੈ ਕੇ ਜਾਂਦੇ, ਸਾਰਾ ਖਰਚਾ ਕਰਦੇ, ਫਿਰ ਭਾਈ ਹਨਾ ਹੁੰਦਾ ਹੀ ਲਗਾਵ ਤਾਂ ਹੁੰਦਾ ਹੀ ਹੈ।
ਅੱਗੇ ਵਾਸਤੇ ਕੋਈ ਸਰ ਮਰ ਜਾਵੇ ਹਨਾ, ਤੁਸੀਂ ਨਾ ਬੋਲਿਆ ਕਰੋ,
ਹਾਂ, ਜਾਂ ਜਾ ਕੇ ਬਾਦੀ ਤੁਰੀ ਜਾਂਦੀ ਹੈ, ਘਟਦੀ ਨਹੀਂ।
ਤੁਸੀਂ ਚੁੱਪ ਹੀ ਰਿਹਾ ਕਰੋ।
ਬਾਕੀ ਕੀ ਗੱਲ ਬਾਹਲੀ ਠੰਡ 'ਚ ਲੱਗੀ ਜਾਂਦੀ ਸੀ ਕੰਬਲ ਦੀ ਜਨ ਇਹਨਾਂ ਨੂੰ।
ਨਹੀਂ ਨਹੀਂ, ਮੈਂ-
ਤੇਰੇ ਪਿਓ ਨੇ ਲਾ ਰੱਖੀ ਹੈ ਠੰਡ, ਲੋਕ ਤਾਂ ਅੱਗ ਲਾਉਂਦੇ, ਤੇਰੇ ਪਿਓ ਨੇ ਠੰਡ ਲਾ ਰੱਖੀ ਹੈ।
ਹੂੰ, ਐ ਨਾ ਬੋਲਿਆ ਕਰ ਭਾਈ ਸਰਪੰਚ।
ਚੱਲ ਸ਼ੁਕਰ ਹੈ।
ਅਹ ਦੂਜੀ ਗੱਲ ਐ ਆ ਵੀ ਚਲੋ ਜਿੱਦਾਂ ਦਾ ਤੁਹਾਨੂੰ ਡਰ ਲੱਗਦਾ, ਪਹਿਲਾਂ ਮੈਨੂੰ ਵੀ ਐਂ ਲੱਗਦਾ ਸੀ, ਮੈਂ ਤਾਂ ਹੀ ਦੱਸਣ ਆਈ ਹਾਂ, ਮੈਂ ਕਿਤੇ ਕੁੱਤੇ ਮੈਨੂੰ ਡਰ ਡਰ ਮਰ ਜਿਓ, ਇਹੋ ਜਿਹਾ ਕੁਛ ਨਹੀਂ ਹੈਗਾ।
ਅਸੀਂ ਅਸੀਂ ਤਾਂ ਦੋ ਦੋਨੇ ਜਾਣੇ ਬਾਹਰ ਹੀ ਨਿਕਲੇ ਹੈਗੇ, ਅਸੀਂ ਤਾਂ ਇੱਕ ਮੰਜੇ ਤੇ ਨਹੀਂ, ਅਹ ਮੇਰਾ ਮਤਲਬ ਕੰਬਲ 'ਚ ਨਹੀਂ ਨਹੀਂ, ਸਾਈਡ ਤੇ ਬੈਠੀ ਸੀ ਮੈਂ, ਡਰ
ਮੰਜੇ ਤੇ ਇੱਕ ਕੰਬਲ 'ਚ? ਅੱਛਾ,
ਉਹ ਕੋਈ ਸਿੰਦਰ, ਤੂੰ ਕਿਉਂ ਫਿਕਰ ਕਰਦੀ ਆ?
ਇੰਨਾ ਲੱਗ ਗਿਆ ਸੀ ਮੈਨੂੰ।
ਮੇਰੀ ਗੱਲ ਸੁਣ, ਮੈਂ ਹੱਥ ਨੇ ਤੇਰੇ ਕੋਲ ਘਰੇ ਆਉਂ ਸਪੈਸ਼ਲ ਧੰਨਵਾਦ ਕਰਨ ਤੇਰੇ ਬਾਪੂ ਦਾ ਵੀ ਸ਼ੁਕਰ ਆ ਉਹ ਭਰਾਵਾ ਸਾਡੀ ਜ਼ਿੰਦਗੀ ਬਚਾ ਲਈ।
ਹੋਰ ਚੱਲ ਤੁਸੀਂ ਤਾਂ ਆ ਜਿਓ। ਮੈਂ ਇਹ ਪੁੱਛਦੀ ਸੀ ਤੁਹਾਡਾ ਕੰਮ ਹਜੇ ਖਤਮ ਨਹੀਂ ਹੋਇਆ, ਤੁਸੀਂ ਗਏ ਨਹੀਂ?
ਨਹੀਂ ਨਹੀਂ ਨਹੀਂ, ਜਾਣਾ ਹੀ ਬਸ, ਹੁਣ ਪਤਾ ਲੱਗ ਗਿਆ ਵੀ ਤੁਹਾਡੇ ਡੈਡੀ ਜਿਉਂਦੇ ਨੇ, ਤਾਂ ਹੁਣ ਮੈਂ ਆਰਾਮ ਨਾਲ ਜਾਊਂਗੀ ਘਰ।
ਅੱਛਾ ਅੱਛਾ, ਟਾਈਮ ਨਾਲ ਭੇਜ ਦਿਓ, ਅਗਲੀ ਦਾ ਵੀ ਘਰ ਬਾਹਰ ਆ, ਹੋਰ ਇੱਥੇ ਕਹਾਂ ਸੰਸਥਾ ਖੋਲੀ ਹੋਈ ਹੈ, ਇੱਥੇ ਸਾਰਿਆਂ ਨੂੰ ਬਾੜ ਲੈਣਾ। ਚੰਗਾ ਜੀ, ਚੰਗਾ, ਸਤਿ ਸ੍ਰੀ ਅਕਾਲ। ਆਇਓ ਸਰਪੰਚ ਸਾਹਿਬ, ਆਪਦੇ ਚਰਨ ਜ਼ਰੂਰ ਪਾਇਓ ਸਾਡੇ ਘਰੇ।
ਲੈ, ਮੇਰੇ ਬਿਨਾਂ ਤੁਹਾਡਾ ਘਰ ਪੂਰਾ ਹੀ ਨਹੀਂ ਹੁੰਦਾ। ਚੰਗਾ।
ਚੰਗਾ ਸਰਪੰਚ ਸਾਹਿਬ, ਚੱਲਦੇ ਆਂ ਜੀ।
ਮਿੰਟਾਂ ਦੀ ਰੰਗ ਢੰਗ ਬਦਲ ਜਾਂਦੇ ਆ।
ਇਹ ਕੁਝ ਜ਼ਿਆਦਾ ਹੀ ਤੁਹਾਡੇ ਨਾਲ ਹਨਾ ਫਰੈਂਕਲੀ ਨੇ।
ਉਹ ਗਾਟੀ ਹੈ ਜੀ ਆਪਣੀ ਫਰੈਂਡ, ਨਾਰਮਲ ਨਾਰਮਲ ਫਰੈਂਡ, ਨਾਰਮਲ ਗਾਟੀ ਹੈ ਜੀ।
ਹਾਂ, ਸੌਰੀ, ਮੈਂ ਭੁੱਲ ਗਈ ਤੁਹਾਡੇ ਫਰੈਂਡ ਨੇ। ਹਾਂ ਹਾਂ ਹਾਂ। ਨਾ, ਚਲੋ ਤੁਸੀਂ ਘੱਟ ਹੀ ਗਾਟੀਆਂ ਪਾਇਆ ਕਰੋ, ਦੇਖ ਲਓ ਹੁਣ ਤੁਹਾਡੀ ਗਾਟੀ ਗਾਟੀ 'ਚ ਕਿੱਡਾ ਵੱਡਾ ਸਿਆਪਾ ਹੋ ਚੱਲਿਆ ਸੀ।
ਹਾਂਜੀ।
ਹੂੰ ਸਰ, ਹੁਣ ਮੈਂ ਤੁਹਾਨੂੰ ਐ ਕਹਿੰਦੀ ਸੀਗੀ ਵੀ ਸਰਪੰਚ ਸਾਹਿਬ, ਮੈਂ ਜਾ ਸਕਦੀ ਹਾਂ ਹੁਣ ਤਾਂ? ਕੋਈ ਆਬਜੈਕਸ਼ਨ ਨਹੀਂ ਹੈਗੀ ਹੈ ਨਾ, ਕੋਈ ਦਿੱਕਤ ਨਹੀਂ, ਕੋਈ ਡਰ ਨਹੀਂ, ਕੋਈ ਰੌਲਾ ਨਹੀਂ, ਹੁਣ ਮੈਂ ਜਾਵਾਂ?
ਸਰ, ਤੁਸੀਂ ਰੋ ਰਹੇ ਹੋ?
ਨਹੀਂ ਜੀ, ਅ, ਰੋ ਨਹੀਂ ਰਿਹਾ ਜੀ ਮੈਂ।
ਫਿਰ ਅਪਸੈਟ ਹੋਣ ਲੱਗ ਰਿਹਾ ਨਾ।
ਅ, ਤੁਸੀਂ ਜਾ ਰਹੇ ਹੋ ਨਾ ਜੀ?
ਅੱਛਾ ਅੱਛਾ, ਦੇਖੋ ਜਾਣਾ ਤਾਂ ਪੈਂਦਾ ਹੀ ਹੈ ਹੁਣ, ਚ- ਕੁੜੀਆਂ ਚਿੜੀਆਂ ਨੇ ਕਿੰਨਾ ਕੁ ਚਿਰ ਉਰੇ ਰਹਿਣਾ ਹੈ। ਨਾਲੇ ਮੇਰਾ ਕੰਮ ਖਤਮ ਹੋ ਗਿਆ, ਮੈਂ ਤਾਂ ਹੁਣ ਜਾਣਾ ਹੀ ਹੈ।
ਅ, ਦੋ ਕੁ ਦਿਨ ਹੋਰ ਰਹੇ ਪਓ ਜੀ।
ਸ- ਸਰਪੰਚ ਸਾਹਿਬ, ਮੈਂ ਉਰੇ ਰਹਿ ਕੇ ਕੀ ਕਰਨਾ ਹੈ? ਮੇਰਾ ਕੋਈ ਰਿਸ਼ਤੇਦਾਰ ਨਹੀਂ ਉਰੇ, ਕੋਈ ਸ਼ਰੀਕਾ ਨਹੀਂ, ਕਬੀਲਾ ਨਹੀਂ, ਮੈਂ ਕੀ ਕਰਨਾ ਉਰੇ?
ਮੈਡਮ, ਮੇਰਾ ਘਰ ਕੱਲਾ।
ਤੁਹਾਡੇ ਘਰ ਨੂੰ ਕੀ ਬਿੱਲੇ ਪੈਂਦੇ ਨੇ ਜੀ?
ਬਿੱਲੇ ਕਿਉਂ ਨਹੀਂ, ਚੋਰ ਬਹੁਤ ਪੈਂਦੇ ਆ ਜੀ।
ਦੇਖੋ, ਮੈਂ ਕੋਈ ਰਾਖੀ ਲੈਣ ਦੇ ਤੋਂ ਪੈਸੇ ਨਹੀਂ ਲੈਂਦੀ ਹੈਗੀ ਤੁਹਾਡੇ ਘਰ ਦੇ।
ਮੈਡਮ, ਮੇਰੀ ਗੱਲ ਸੁਣੋ, ਮੈਂ ਦੋ ਕੰਮ ਨਿਬੇੜ ਕੇ ਆਇਆ, ਤੁਸੀਂ ਓਨਾ ਚਿਰ ਕਿਤੋਂ ਨਹੀਂ ਜਾਣਾ।
ਸਰਪੰਚ ਸਾਹਿਬ, ਮੈਂ ਮੈਂ ਤਾਂ ਜਾਣਾ ਜੀ, ਮੈਨੂੰ ਨਹੀਂ ਪਤਾ।
ਮੇਰੀ ਗੱਲ ਸੁਣ ਲਓ ਜੀ, ਜੇ ਮੇਰੀ ਕੋਈ ਚੀਜ਼ ਚੱਕੀ ਗਈ, ਜ਼ਿੰਮੇਵਾਰ ਤੁਸੀਂ ਹੋ।
ਮੈਂ ਕਿਉਂ ਜ਼ਿੰਮੇਵਾਰ ਹਾਂ?
ਮੈਂ ਤੁਹਾਨੂੰ ਦੱਸਤਾ ਜੀ।
ਸਰਪੰਚ ਸਾਹਿਬ, ਮੇਰੀ ਗੱਲ ਤਾਂ ਸੁਣੋ। ਸਰਪੰਚ ਸਾਹਿਬ, ਕੀ ਪੰਗਾ ਲੈ ਲਿਆ ਇੱਥੇ ਆ ਕੇ? ਇਹ ਪਿੰਡ 'ਚ ਤਾਂ ਆਉਣਾ ਹੀ ਨਹੀਂ ਸੀ ਚਾਹੀਦਾ ਮੈਨੂੰ, ਹੁਣ ਫਸ ਗਈ ਮੈਂ ਇੱਥੇ ਆ ਕੇ।
ਭੈਣ ਦੀ ਲੱਕੜੇ ਦੀ ਦੀ ਨਵੇਂ ਤੋਂ ਨਵਾਂ ਸਿਆਪਾ ਪੈਂਦਾ ਹੀ ਰਹਿੰਦਾ।
ਸਰਪੰਚ ਜੀ ਤੁਸੀਂ?
ਸ਼ੁਕਰ ਆ ਤੂੰ ਮੈਨੂੰ ਮਿਲ ਗਈ, ਮੈਂ ਤੇਰੇ ਨਾਲ ਗੱਲ ਕਰਨੀ ਸੀਗੀ।
ਮੈਂ ਵੀ ਤੁਹਾਡੇ ਨਾਲ ਗੱਲ ਕਰਨੀ ਸੀ।
ਚੱਲ ਤੂੰ ਦੱਸ ਪਹਿਲਾਂ।
ਮੈਂ ਤੁਹਾਨੂੰ ਦੱਸਦੀ, ਅੱਜ ਨਾ ਮੈਂ ਸ਼ਿੰਦਰ ਕੇ ਘਰੇ ਗਈ ਸੀਗੀ, ਸ਼ਿੰਦਰ ਦੇ ਬਾਪੂ ਦਾ ਪਤਾ ਲੈਣ ਵੀ ਭੋਗ ਕਦੋਂ ਆ। ਉਹਦੇ ਬਾਪੂ ਨੇ ਤਾਂ ਮੈਨੂੰ ਫੜ ਲਿਆ।
ਇਹਦੀ ਭੈਣ ਦੀ ਲੱਕੜੀ ਦੀ ਦੀ ਮੇਰੇ ਸਾਲੇ ਦੀ, ਬੁੜਾ ਹੋ ਗਏ, ਸਿਵਾਂ ਤੇ ਲੱਤਾਂ ਪਈਆਂ, ਇਹ ਟਿਕਦਾ ਨਹੀਂ। ਮੈਂ ਦੇਈ ਨਾ ਇੱਕ ਸੱਚ, ਇੱਕ ਮਿੰਟ।
ਫਿਰ ਤੁਸੀਂ ਕਿੱਧਰ ਚੱਲੇ?
ਨਾ ਮੇਰੀ ਗੱਲ ਸੁਣ, ਉਹ ਤਾਂ ਮਰਿਆ ਹੋਇਆ।
ਪਰ ਹਾਂ, ਕਹਿੰਦੇ ਮਰਿਆ ਮਰ ਗਿਆ ਸੀ, ਮੈਂ ਤਾਂ ਸੰਸਕਾਰ ਤੇ।
ਉਹ ਸੱਚ ਮਰਿਆ ਵੀ ਨਹੀਂ, ਉਹ ਤਾਂ ਜਿਉਂਦਾ ਹੈ।
ਹਾਂ, ਪਰ ਤਾਂ ਹੀ ਮੈਨੂੰ ਫੜ ਲਿਆ ਸੀ।
ਉਹ ਤੂੰ ਨਾ ਮੈਥੋਂ ਹੋਰ ਕੰਨ ਦੇਣਾ ਖਾ ਲਈ। ਓਏ ਉਹ ਜਿਉਂਦਾ ਹੈ, ਤੈਨੂੰ ਹੀ ਭੁਲੇਖਾ ਲੱਗ ਗਿਆ ਹੋਣਾ।
ਨਹੀਂ, ਭੁਲੇਖਾ ਕਾਹਨੂੰ ਲੱਗ ਗਿਆ ਸੀ, ਮੇਰੀ ਤਾਂ ਚੁੰਨੀ ਫੜ ਲਈ, ਜਿਹੜੇ ਕਹਿੰਦੇ ਉਹਨੂੰ ਮੰਜੇ ਤੇ ਪਾਇਆ ਸੀ ਜਦੋਂ ਮਰਿਆ ਸੀ। ਜਦੋਂ ਮੈਂ ਉੱਠਣ ਲੱਗੀ, ਮੇਰੀ ਤਾਂ ਚੁੰਨੀ ਖਿੱਚ ਲਈ ਉਹਨੇ।
ਓਏ ਓਏ ਜਿਉਂਦਾ, ਉਹ ਜਿਉਂਦਾ, ਮਰਿਆ ਨਹੀਂ ਹੈਗਾ ਕੋਈ।
ਫਿਰ ਤਾਂ ਹੀ ਫੜਿਆ ਸੀ।
ਓ ਮੈਂ ਕੰਦ ਉਹਦਾ ਸਿਵਿਆਂ ਚ ਉੱਠ ਕੇ ਭੱਜਿਆ ਆਇਆ ਸੀਗਾ।
ਨਹੀਂ, ਉਹਦਾ ਕਹਿੰਦੇ ਪ੍ਰੇਤ ਪ੍ਰੂਤ ਹੁੰਦਾ ਗਾ ਨਾ ਜਿਹੜਾ, ਅਹ, ਵੀ ਮਤਲਬ ਕਿ ਆਤਮਾ ਬਣ ਜਾਂਦੀ ਹੈ, ਭਟਕਦਾ ਫਿਰਦਾ। ਨਾਲੇ ਮੇਰੀ ਗੱਲ ਸੁਣ, ਤੂੰ ਉਹਦੇ ਸਿਹਰਾ ਕਾਹਤੋਂ ਨਹੀਂ ਬੰਨਿਆ?
ਉਹ ਤੂੰ ਚੁੱਪ ਕਰ ਜਾ, ਸਾਰੀਆਂ ਜਬਲੀਆਂ ਸਾਡੇ। ਤੂੰ ਮੇਰੀ ਗੱਲ ਸੁਣ, ਉਹਦੇ ਥੱਪੜ ਕਾਹਤੋਂ ਮਾਰਿਆ ਤੂੰ?
ਕਿਹਦੇ?
ਤੈਨੂੰ ਨਹੀਂ ਪਤਾ ਕਿਹਦੇ ਮਾਰ ਗਈ ਹੈ?
ਅੱਛਾ, ਬੇਅੰਤ ਦੇ।
ਹਾਂ।
ਜਿਹੜੀ ਹੋਈ ਬੇਅੰਤ, ਉਹਦਾ ਕੀ ਕਰਨਾ? ਪਤਾ ਪੁੱਠਾ ਸਿੱਧਾ ਬੋਲਦੀ ਸੀਗੀ ਮੈਨੂੰ।
ਉਹ ਫਿਰ ਥੱਪੜ ਮਾਰਨਾ ਜ਼ਰੂਰੀ ਸੀ?
ਤੇਰੇ ਨਾਲ ਮਾੜੀ ਬਣਾਉਂਦੀ ਸੀਗੀ, ਤੋਮ ਤਾਂ ਲਾਉਂਦੀ ਸੀ ਮੇਰੇ ਤੇ।
ਉਹ ਬਣਾ ਲੈਂਦੀ ਫਿਰ, ਜੇ ਬਾਹਰ ਟੱਕਰਦੀ ਉੱਥੇ ਮਾਰਦੀ।
ਅਮ, ਫਿਰ ਮੈਂ ਤਾਂ ਘਰੇ ਜਾ ਕੇ ਕੁੱਟ ਕੇ ਆਈ ਆ।
ਓਹੋ, ਫਿਰ ਥੱਪੜ ਮਾਰਨਾ ਜ਼ਰੂਰੀ ਸੀ? ਤੂੰ ਸਮਝਾਏ ਆਉਂਦੀ।
ਫਿਰ ਮੁੱਕਰਦੀ ਸੀ, ਬੋਲਦੀ ਨਹੀਂ ਸੀ। ਉੱਤੋਂ ਨਾਲੇ ਤੈਨੂੰ ਮਾੜਾ ਚੰਗਾ ਕਹਿੰਦੀ ਸੀ, ਐਂ ਤੇਰੇ ਬਾਰੇ ਮੈਂ ਕਿਵੇਂ ਸੁਣ ਲੈਂਦੀ ਮਾੜਾ ਚੰਗਾ?
ਅੱਛਾ, ਮੈਨੂੰ ਮਾੜਾ ਕਹਿੰਦੀ ਸੀ ਹੈਂ।
ਹਾਂ, ਤੈਨੂੰ ਮਾੜਾ ਕਹਿੰਦੀ ਸੀ ਤਾਂ ਹੀ ਤਾਂ
ਫੇਰ ਵਧੀਆ ਹੋ ਗਿਆ, ਵਧੀਆ ਹੋ ਗਿਆ, ਧਰਤਾ ਕਹਿ ਤਾਂ ਰਿਹਾ।
ਇੱਕ ਹੀ ਮਾਰਿਆ ਸੀਗਾ।
ਹੁਣ ਤੇਰੇ ਮੈਂ ਦੋ ਮਾਰੂ।
ਕਿਉਂ?
ਤਿੰਨ ਕਿਉਂ ਨਹੀਂ ਮਾਰੇ ਉਹਦੇ?
ਬਸ ਹੁਣ ਇੱਕ ਗੱਲ ਹੀ ਇੱਕ ਕਹੀ ਸੀ ਨਾ ਤੁਹਾਡੇ ਬਾਰੇ, ਤਾਂ ਕਰਕੇ ਫਿਰ ਇੱਕ ਮਾਰਿਆ ਕਰਾਰਾ ਜਾ।
ਬਸ ਠੀਕ ਆ, ਪਰ ਹੁਣ ਤੂੰ ਡਰੀ ਨਾ, ਜਿੱਥੇ ਲੱਖ ਲੱਗਦਾ ਉੱਥੇ ਭਾਵੇਂ ਦੋ ਲੱਖ ਲੱਗ ਜੇ।
ਮੈਂ ਤੇਰੇ ਨਾਲ ਖੜੀ ਆ, ਪੂਛਾਂ ਚਕਾ ਦੀ ਪੂਛਾਂ ਹੁਣ ਇਹਨਾਂ ਦੀਆਂ।
ਪੁੱਛਾਂ ਨਹੀਂ, ਹੁਣ ਤਾਂ ਲੀਕਾਂ ਕਢਾਊਂ।
ਬਸ ਠੀਕ ਆ।
ਇਹ ਪੰਗਾ ਪਤਾ ਕਿਹਦੇ ਨਾਲ? ਬਿਨਾਂ ਵਜ੍ਹਾ ਤੋਂ ਮੇਰਾ ਨਾਂ ਤਾਂ ਰਹਿਣਾ। ਹੁਣ ਤੂੰ ਇਹ ਦੇਖੀ ਜਾਈ ਹੁੰਦਾ ਕੀ ਹੈ।
ਤੇਰਾ ਨਾਮ ਕੀ, ਮੇਰੇ ਨਾਲ ਵੀ ਤਾਂ ਅਗਲੀ ਰੱਖਦੀ ਸੀ ਜੇ ਮੇਰਾ।
ਉਹ ਮੈਂ ਤਾਂ ਕੁਛ ਕੀਤਾ ਵੀ ਨਹੀਂ ਸੀ।
ਤੇ ਫਿਰ ਮੈਂ ਕਿਹੜਾ ਕੁਛ ਕੀਤਾ? ਅੱਛਾ, ਜੇ ਕੱਲ ਨੂੰ ਮੇਰੇ ਕੱਲੀ ਤੇ ਤੋਹਮਤਾਂ ਲਾਉਂਦੀ ਤਾਂ ਤੂੰ ਮੇਰੇ ਨਾਲ ਨਾ ਖੜਦਾ?
ਤੂੰ ਮੇਰੀ ਗੱਲ ਸੁਣ, ਤੈਨੂੰ ਡਰਨ ਦੀ ਲੋੜ ਨਹੀਂ।
ਤੇਰੇ ਨਾਲ ਖੜਾ ਸਰਪੰਚ, ਮੈਂ ਦੇਖਦਾ ਉਹਨਾਂ ਨੂੰ।
ਠੀਕ ਹੈ। ਠੀਕ ਹੈ, ਹੁਣ ਆਊ ਸਵਾਦ। ਪੁਲਿਸ ਤਾਂ ਐ ਪਾਣੀ ਭਰਦੀ ਹੈ, ਸਰਪੰਚ ਅੱਗੇ ਆਏ। ਆਹ ਮਾਰਦੀ ਸੀ ਗੱਲ।
ਉਹ ਭਾਈ ਬੇਅੰਤ ਕਰੀਆਂ ਭਾਈ,
ਕੌਣ ਆ ਗਿਆ?
ਆ ਜਾ ਭਾਈ, ਬਹਿ ਜਾ, ਗੱਲ ਕਰਨ ਆਇਆ ਮੈਂ ਦਸ ਮਿੰਟ।
ਸਰਪੰਚ? ਹਾਂ ਹਾਂ ਦੱਸ ਬਈ।
ਮਾੜਾ ਦੂਰ ਹੋ ਕੇ ਬੈਠੀ ਭਾਈ।
ਮੈਂ ਤਾਂ ਇੱਧਰ ਹੀ ਬੈਠੀ ਆ, ਤੂੰ ਗੱਲ ਦੱਸ।
ਨਾ ਭਾਈ, ਮੇਰਾ ਨਾਂ ਧਰਨਾ ਜ਼ਰੂਰੀ ਸੀ?
ਤੇ ਫਿਰ ਹੋਰ ਕੀ ਕਰਾਂ ਜਦੋਂ ਘਰੇ ਆ ਕੇ ਥੱਪੜ ਮਾਰਦੀ ਐ? ਤੂੰ ਹੀ ਮਰਵਾਇਆ ਮੇਰੇ ਥੱਪੜ।
ਉਹ ਮੈਂ ਤੁਹਾਡੇ ਕੋਲ ਕੀ ਸਬੂਤ ਆ ਵੀ ਮੈਂ ਮਰਵਾਇਆ? ਮੇਰੀ ਦੁਸ਼ਮਣੀ ਆ ਤੇਰੇ ਨਾਲ?
ਦੇਖ, ਦੁਸ਼ਮਣੀ ਦਾ ਤਾਂ ਮੈਨੂੰ ਪਤਾ ਨਹੀਂ ਹੈਗਾ, ਪਰ ਥੱਪੜ ਤੂੰ ਮਰਵਾਇਆ ਇੰਨਾ ਮੈਨੂੰ ਪਤਾ ਹੈ।
ਉਹ ਮੈਂ ਕਿਉਂ ਮਰਵਾਉਂ, ਦੱਸ?
ਇਹੀ ਤਾਂ ਮੈਨੂੰ ਨਹੀਂ ਸਮਝ ਆਉਂਦੀ ਵੀ ਮੇਰੇ ਨਾਲ ਕੀ ਤੇਰਾ ਵੱਟ ਦਾ ਰੌਲਾ, ਮੇਰੇ ਥੱਪੜ ਮਾਰਦਾ ਤੂੰ, ਮਰਵਾਉਣਾ ਤੂੰ ਉਹ ਤੋਂ, ਦੀਪੀ ਤੋਂ।
ਤੇਰੇ ਭਾਈ ਥੱਪੜ ਕਿਹਨੇ ਮਾਰਿਆ?
ਦੀਪੀ ਨੇ ਮਾਰਿਆ।
ਮੈਂ ਨਾਲ ਆਇਆ ਸੀ ਉਹਦੇ।
ਦੇਖ, ਮੈਨੂੰ ਤਾਂ ਇਸ ਗੱਲ ਦਾ ਪਤਾ ਨਹੀਂ ਸਰਪੰਚਾ, ਕੀ ਪਤਾ ਤੂੰ ਬਾਹਰ ਖੜਾ ਹੋਵੇਂ, ਕੀ ਪਤਾ ਚਾਰ ਜਣੇ ਹੋਰ ਲਈ ਹੋਵੇ ਨਾਲ।
ਕੈਮਰੇ ਚੈੱਕ ਕਰ ਲਓ ਭਾਈ।
ਕੈਮਰੇ ਤਾਂ ਅੱਗ ਲਾਉਣੇ ਸਾਡੇ ਲੱਗਦੇ ਨਹੀਂ, ਜੇ ਕੈਮਰੇ ਲੱਗੇ ਹੁੰਦੇ ਨਾ ਬਹੁਤ ਕੁਝ ਹੋ ਜਾਂਦਾ।
ਓਹੋ ਭਾਈ, ਦੇਖੋ ਮੇਰੀ ਗੱਲ ਸੁਣੋ, ਤੁਹਾਡਾ ਰੌਲਾ ਦੀਪੀ ਨਾਲ ਆ, ਮੈਨੂੰ ਵਿੱਚ ਨਾ ਖੜੀ।
ਹਾਂ, ਜਦੋਂ ਦੀਪੀ ਕਹਿੰਦੀ ਹੈ ਨਾ ਤੁਹਾਡਾ ਨਾਂ ਲੈ ਕੇ ਵਿੱਚ ਕੋਈ ਗੱਲਬਾਤ ਹੋਈ ਹੋਊਗੀ, ਮੈਂ ਤਾਂ ਵਿੱਚ ਨਾ ਤੁਹਾਡਾ ਧਰੂ, ਨਾਲੇ ਸਾਰਾ ਪਿੰਡ ਕਹਿੰਦਾ ਵੀ ਤੇਰੀ ਗੱਲਬਾਤ ਆ ਉਹਦੇ ਨਾਲ।
ਉਹ ਭਾਈ ਮੇਰੀ ਗੱਲ ਸੁਣ ਲਾ, ਬਾਹਲਾ ਵੱਧ ਘੱਟ ਬੋਲਣ ਦੀ ਲੋੜ ਨਹੀਂ, ਉਹ ਪਰਸਨਲ ਮੈਟਰ ਨੂੰ ਨਹੀਂ ਛੇੜੀਦਾ ਹੁੰਦਾ। ਨਾਲੇ ਮੈਂ-
ਮੈਂ ਕੱਲੀ ਨਹੀਂ ਛੇੜਦੀ, ਪਿੰਡ ਕਹਿੰਦਾ ਹੈ, ਮੈਂ ਕੱਲੀ ਥੋੜੀ ਕਹਿਣੀ ਹੈ।
ਉਹ ਮੇਰੀ ਮੇਰੀ ਗੱਲ ਸੁਣਾ, ਮੇਰੀ ਕਿਸੇ ਨਾਲ ਗੱਲਬਾਤ ਨਹੀਂ ਬਣਦੀ, ਮੇਰੀ ਹਰੇਕ ਨਾਲ, ਮੇਰੀ ਸਾਰੇ ਪਿੰਡ ਨਾਲ ਬਣਦੀ ਆ, ਮੈਂ ਸਾਰਿਆਂ ਦੀ ਸਪੋਰਟ ਕਰਦਾ, ਤੇਰੀ ਕਿੱਥੇ ਨਹੀਂ ਸਪੋਰਟ ਮੈਂ?
ਕਿੱਥੇ ਸਪੋਰਟ ਕੀਤੀ ਹੈ?
ਮੈਂ ਹਰੇਕ ਨਾਲ।
ਕੀ ਹਾਲ ਆ ਸਰਪੰਚਾ?
ਠੀਕ ਹੈ ਠੀਕ ਹੈ ਮੈਂਬਰ, ਹੋਰ?
ਹੋਰ ਅਈ ਕੁਰਸੀ ਤੇ ਬੈਠਣਾ ਯਾਰ ਤੂੰ।
ਉਹ ਚੱਲ ਕੋਈ ਨਾ, ਬਹਿ ਜਾ ਇੱਧਰ।
ਬੈਠ।
ਸਤਿ ਸ੍ਰੀ ਅਕਾਲ ਮੈਂਬਰ। ਸਤਿ ਸ੍ਰੀ ਅਕਾਲ ਮੈਂਬਰ ਸਾਹਿਬ।
ਸਤਿ ਸ੍ਰੀ ਅਕਾਲ ਜੀ। ਲੈ ਸਪੋਰਟ ਇਹ ਵੀ ਆ ਗਿਆ ਨਾ, ਸਪੋਰਟ ਕਰਨ ਨੂੰ ਮੈਂ ਆਇਆ ਸੀ। ਆਪਾਂ ਯਾਰ ਗਦੀ ਗਦੀ ਪਾ ਦਾਂਗੇ ਉਹ ਬੰਦਿਆਂ ਦਾ, ਦੋ ਹੋ ਗਏ ਆਪਾਂ ਹੁਣ।
ਕਿਹਦਾ ਪਾ ਦਾਂਗੇ?
ਉਹ ਕੁੜੀ ਦੀ ਸਪੋਰਟ 'ਚ ਖੜਾ ਮੈਂ ਵੀ, ਤੂੰ ਵੀ ਆ ਗਿਆ, ਚੱਲ ਬੜਾ ਵਧੀਆ ਹੋ ਗਿਆ ਯਾਰ।
ਨਹੀਂ ਮੈਨੂੰ ਸਮਝ ਨਹੀਂ ਕੀ।
ਜੁੱਲੀਆਂ ਵਗਾ ਦਾਂਗੇ ਭਾਈ, ਆਪਾਂ ਆਉਂਦੇ ਆ। ਹਾਂ ਦੱਸ ਹੁਣ ਮੈਨੂੰ।
ਉਹ ਮੈਂਬਰਾ, ਰੌਲਾ ਮੇਰੇ ਨਾਲ ਹੀ ਹੈ।
ਹਾਂ
ਉਹ ਮੈਂਬਰ, ਰੌਲਾ ਇਹਦੇ ਨਾਲ ਹੀ ਹੈ।
ਇਹਦੇ ਨਾਲ?
ਹਾਂ, ਇਸੇ ਨਾਲ ਹੀ ਹੈ ਰੌਲਾ ਤਾਂ ਮੇਰਾ ਸਾਰਾ।
ਓਏ ਸਰਪੰਚਾ, ਉਹ ਤੂੰ ਇਹ ਕੀ ਕਰਦਾ ਹੁੰਦਾ?
ਉਹ ਯਾਰ ਮੈਨੂੰ ਤਾਂ ਆਪ ਨਹੀਂ ਪਤਾ, ਮੈਂ ਜੋ ਉੜਦਾ ਜਾਂਦਾ ਤੀਰ ਮੇਰੇ ਮਗਰ ਪਤਾ ਨਹੀਂ ਕਾਹਤੋਂ ਲਾ ਦਿੰਦੇ।
ਅੱਛਾ, ਮੈਨੂੰ ਪੂਰੀ ਗੱਲ ਤਾਂ ਦੱਸ।
ਮੈਨੂੰ ਉਹਨਾਂ ਦੇ ਥੱਪੜ ਮਾਰਿਆ।
ਹਾਂ, ਮੈਨੂੰ ਵੀ ਐਂ ਬੁਲਾਇਆ ਸੀ।
ਤੈਨੂੰ ਲੱਗਦਾ ਮੈਂ ਮਾਰਿਆ ਹੋਊ?
ਯਾਰ, ਨਾ।
ਮੈਂਬਰਾ ਮੇਰੀ ਗੱਲ ਸੁਣ, ਬਗਾਨਾ ਬੰਦਾ ਘਰੇ ਆ ਕੇ ਬੰਦੇ ਨੂੰ ਢਾਵੇ, ਥੱਪੜ ਮਾਰੇ ਹੈ, ਉੱਥੇ ਕੀ ਬਣਦਾ ਫਿਰ?
ਹੂੰ।
ਕੀ ਬਣੂ ਉਹਦੇ ਨਾਲ?
ਉਹ ਭਾਈ, ਉਹ ਭਾਈ ਤੈਨੂੰ ਮਾੜਾ ਮੋਟਾ ਹੋਰ ਹੋ ਗਿਆ ਹੋਵੇ, ਵਹਿਮ ਪੈ ਜਾਂਦਾ ਕਈ ਵਾਰ ਆਪਾਂ ਨੂੰ।
ਤੁਸੀਂ ਆਪ ਹੀ ਦੱਸੋ। ਲੈ ਮੈਂਬਰਾ, ਤੂੰ ਵੀ ਕਮਾਲ ਕਰੀ ਜਾਂਦਾ, ਹਜੇ ਵਹਿਮ ਐਡਾ ਤਾਂ ਮੇਰਾ ਚਪੇੜਾ ਮਾਰ ਗਈ ਹੈ ਉਹ। ਘਰੇ ਆ ਕੇ ਵੀ ਸੌ ਸੌ ਕੁਛ ਮੈਨੂੰ ਬੋਲ ਕੇ ਗਈ ਹੈ ਕਿ ਉਹਦਾ ਦੇਣਾ ਸੀ ਕੁਛ ਮੈਂ ਨਾਲ ਨਹੀਂ ਇਹਨੇ ਮਰਵਾਇਆ ਕਹਿ ਕੇ।
ਚੱਲ ਸਾਰੀਆਂ ਗੱਲਾਂ ਛੱਡ, ਨਾਲ ਆਇਆ ਸੀ
ਚੱਲ ਭਈ ਮੇਰੀ ਗੱਲ,
ਅੱਜ ਤਾਂ ਮੇਰੀ ਗੱਲ ਸੁਣ ਸਰਪੰਚਾ, ਅੱਜ ਤਾਂ ਤੂੰ ਥੱਪੜ ਮਰਵਾਉਣਾ ਹੈ, ਕੱਲ ਨੂੰ ਮੇਰੀ ਜਾਨ ਲੈ ਲਈ ਫੇਰ ਹੈ, ਜਾਨੋਂ ਮਾਰਤਾ।
ਉਹ ਭਾਈ ਮੇਰੀ ਗੱਲ ਸੁਣ, ਉਹਦੇ ਨਾਲ ਆਪਾਂ ਬੈਠ ਕੇ ਗੱਲ ਕਰ ਲਾਂਗੇ। ਜੇ ਕੋਈ ਮੇਰੇ ਨਾਲ ਰੌਲਾ ਨਹੀਂ ਪਤਾ ਮੇਰੇ ਨਾਲ ਦੱਸ, ਪੈਸੇ ਟਕੇ ਦਾ ਕੋਈ ਦੱਸ।
ਸਰਪੰਚ? ਮੇਰੇ
ਨਾ ਨਾ ਸਰਪੰਚ, ਆਹ ਕਿਹੜੀ ਗੱਲ ਕਰਦਾ, ਪੈਸਿਆਂ ਦੀ ਕਿਹੜੇ ਮੈਨੂੰ ਕੋਈ ਭੁੱਖ ਹੈ? ਫਿਰ ਇੱਜ਼ਤਾਂ ਦੇ ਤਾਂ ਕੋਈ ਮੁੱਲ ਹੁੰਦੇ ਨੇ, ਇੱਜ਼ਤਾਂ ਤਾਂ ਹੁੰਦੀਆਂ ਨੇ।
ਉਹ ਭਾਈ ਇਹ ਸਰਪੰਚਾ ਕੱਲੀ ਰਹਿੰਦੀ ਆ ਯਾਰ, ਨਾ
ਹਾਂ ਆਹੋ,
ਓਏ ਹੋਏ,
ਜਾਣੇ ਕੋਈ ਰਾਤ ਨੂੰ ਭਾਈ, ਅੱਜ ਤਾਂ ਥੱਪੜ ਨਾ ਸਰ ਗਿਆ।
ਫਿਰ ਮੈਂ ਉਹੀ ਤਾਂ ਗੱਲ ਕਰਦੀ ਐ।
ਹੁਣ ਮੈਂ ਇੱਜ਼ਤ ਵੀ ਲੁੱਟ ਲਈ ਆ ਕਿ ਇੱਜ਼ਤਾਂ ਦੇ ਮੁੱਲ ਹੁੰਦੇ।
ਭਾਈ ਤੂੰ ਮੈਨੂੰ ਐ ਦੱਸ
ਮੇਰੀ ਗੱਲ ਸੁਣ ਸਰਪੰਚਾ, ਮੈਂ ਇਹ ਕਿਹਾ ਵੀ ਭਾਈ ਮੇਰੀ ਆਖਰ ਨੂੰ ਮੇਰੀ ਵੀ ਇੱਜ਼ਤ ਹੈ ਪਿੰਡ ਚ, ਐ ਥੱਪੜ ਮਾਰ ਕੇ ਉੱਥੇ ਵੀ ਤਾਂ ਹੁਣ ਬੇਇੱਜ਼ਤ ਹੋਈ ਦੇ ਆ, ਸੌ ਜਾਣੀਆਂ ਚ ਗੱਲ ਹੋਇਆ ਵੀ ਦੀਪੀ ਜਾ ਕੇ ਬੇਅੰਤ ਤੇ ਥੱਪੜ ਮਾਰਿਆ ਹੀ ਹੈ, ਮੇਰੀ ਕਰੇ ਜੋ ਉੱਥੇ।
ਚੱਲ ਭਾਈ, ਭਾਈ ਤੂੰ ਠੱਡੀ ਹੋ, ਮੈਂ ਤੈਨੂੰ ਸਮਝਾ, ਉਹ ਮੈਂ ਕਰਦਾ ਗੱਲ।
ਕਰ ਕਰ।
ਹਾਂ, ਕੱਲ ਨੂੰ ਕੁਛ ਹੋਰ ਕਰੋਗੇ ਫਿਰ
ਹਾਂ ਭਾਈ ਮੇਰੀ ਗੱਲ ਸੁਣ, ਹੋ ਗਿਆ ਹਵਾ ਗਿਆ, ਥਾਣੇ ਕਚਹਿਰੀ ਜਾਵਾਂਗੇ, ਘਰ ਪੱਟਣ ਹੁੰਦਾ ਹੈ।
ਮੈਂਬਰਾ, ਫਿਰ ਮੈਂ ਤਾਂ ਵੀ ਐ ਨਿਬੇੜਦੀ ਨਹੀਂ ਹੈਗੀ, ਮੈਂ ਨਿਬੇੜਦੀ ਨਹੀਂ ਹੈਗੀ।
ਚੱਲ ਕੋਈ ਨਹੀਂ, ਤੇ ਪੈਸਾ ਟੁੱਕਰ ਦਵਾ ਦਿੰਦੇ ਆ, ਕੋਈ ਸੱਟ ਫੇਟ ਵੱਜੀ ਆ, ਦਵਾਈ ਬੂਟੀ ਲੈ ਲਈ ਭਾਈ।
ਪੈਸਾ ਤਾਂ ਦੇਖ ਮੈਨੂੰ ਤਾਂ ਫਿਰ ਗੁੱਸਾ ਚੜਿਆ ਪਿਆ, ਮੇਰਾ ਤਾਂ ਕਾਲਜਾ ਭਰਦਾ ਜਿੰਨਾ ਚਿਰ ਦੀਪੀ ਦੇ ਮੈਂ ਬਰਾਬਰ ਥੱਪੜ ਨਹੀਂ ਮਾਰਦੀ।
ਹਾਂ
ਹਾਂ
ਉਹ ਭਾਈ ਇੱਕ ਐ ਥੋੜੀ ਅਗਲਾ ਕਾਮਲਾ, ਆਪਾਂ ਵੀ ਮੂਹਰੋਂ ਕਾਮਲੇ ਹੋ ਜੀ। ਤੂੰ ਸਿਆਣੀ ਬਣ ਭਾਈ, ਮੈਨੂੰ ਦੱਸ ਤੂੰ ਕਿੱਥੇ ਜੀ ਨਿਬੇੜਦੀ, ਆਪਾਂ ਚਾਰ ਪੈਸੇ ਲੈ ਲੈਨੇ ਆ, ਸਰਪੰਚ ਕੋਲੇ ਬਥੇਰੇ ਆ।
ਪੈਸੇ ਚੱਲ ਜੇ ਤੁਸੀਂ ਦੇਖ, ਮੈਂ ਵੀ ਤੁਹਾਡੇ ਪਰਦੇ ਚਾਹੇ ਗੱਲ ਤੇ ਮੈਂ ਐਂ ਕਹਿਣੀ, ਚੱਲ ਤੁਸੀਂ ਬਾਹਲਾ ਕਹਿਣੀ ਹੋ ਨਾ, ਮੈਂ ਲੱਖ ਰੁਪਏ ਚ ਨਿਬੇੜ ਲੈਣੀ ਆ, ਬਸ ਮੈਂ ਨਿਬੇੜ ਦੂੰਗੀ।
ਹਾਂ ਹਾਂ,
ਆਹ ਲੱਖ ਧਰ ਦੋ ਮੇਰੀ ਤਲੀ ਤੇ,
ਹਾਂ ਮੈਂਬਰ,
ਤਾਂ ਲੱਖ ਰੁਪਈਆ ਕਹੀ ਜਾਂਦੀ ਆ ਓਏ।
ਉਹ ਲੱਖ ਰੁਪਈਆ ਯਾਰ ਕਮਾਲ ਦੀ ਗੱਲ ਆ। ਉਹ ਮੇਰਾ ਲੈਣਾ ਨਹੀਂ ਦੇਣਾ ਨਹੀਂ, ਮੈਂ ਕਹਦਾ ਮੈਂ ਨਹੀਂ ਦਿੰਦਾ ਬਈ, ਕਰਦੇ ਕੇ ਹਿਸਾਬ ਦਾ।
ਬਣ ਗਈ ਸਲਾਹ?
ਭਾਈ ਲੱਖ ਰੁਪਈਆ ਵਾਲਾ ਤਾਂ ਕੰਮ ਹੈ ਨਹੀਂ। ਆਇਆ ਤਾਂ ਮੈਂ ਤੇਰੀ ਸਪੋਰਟ ਚ ਆ, ਬੁਲਾਇਆ ਤਾਂ ਹੈਗਾ ਪਤਾ ਮੈਨੂੰ।
ਮੇਰੀ ਗੱਲ ਸੁਣ ਮੈਂਬਰਾ, ਮੈਂ ਮੰਨਦੀ ਆ ਮੇਰੀ ਸਪੋਰਟ ਚ ਹੈ ਭਾਈ, ਲੱਖ ਰੁਪਏ ਤਾਂ ਨਾ ਮੈਂ ਰੁਪਈਆ ਘੱਟ ਨਹੀਂ ਲੈਂਦੀ, ਲੱਖ ਰੁਪਏ ਚ ਹੀ ਨਿਬੇੜੂੰਗੀ ਮੈਂ।
ਹਾਂ ਹਾਂ,
ਹਾਂ
ਉਹ ਕੌਣ ਵੀ ਇਹ ਜੇ ਥਾਣੇ, ਇਹ ਕਹਿੰਦਾ ਮੇਰੇ ਕੋਲ ਤਾਂ ਹੈ ਨਹੀਂ, ਜੇ ਥਾਣੇ ਕਚਹਿਰੀਆਂ ਜਾਵਾਂਗੇ ਆਪਣੇ ਕੋਲੋਂ ਲੱਗਣਗੇ।
ਮੈਨੂੰ ਨਹੀਂ ਪਤਾ, ਮੈਂ ਤੁਹਾਨੂੰ ਇੱਕ ਗੱਲ ਦੱਸਤੀ ਵੀ ਮੈਂ ਤਾਂ ਲੱਖ ਚ ਨਿਬੇੜੂੰਗੀ ਭਾਈ।
ਨਾਲੇ ਨਾਲੇ ਗੱਲ ਉਛਲਦੀ ਆ, ਹੁਣ ਤਾਂ ਆਪਣੇ ਤਿੰਨਾਂ ਦੇ ਵਿੱਚ ਆ, ਨਿਮੇੜ ਪਰਾਂ।
ਨਾ ਨਾ ਮੈਂ ਨਹੀਂ ਨਿਬੇੜਦੀ ਐ, ਲੱਖ ਰੁਪਏ ਤੋਂ ਘੱਟ ਕਿਵੇਂ ਨਿਬੇੜਨਾ? ਨਹੀਂ ਫਿਰ ਮੈਂ ਉੱਤੇ ਜਾਊਂਗੀ ਤਾਂ ਹਾਂ ਵੱਡੇ ਅਫਸਰ ਕੋਲੇ।
ਆਏ ਭਾਈ ਫਿਰ ਮੇ- ਮੇਰੀ ਵੀ ਨਹੀਂ ਮੰਨਦੀ।
ਹਾਂ ਮੈਂਬਰਾ ਮੇਰੀ ਗੱਲ ਸੁਣ, ਫਿਰ ਹੋਰ ਤੁਸੀਂ ਕਿੰਨੇ ਚ ਕਹਿਣੇ ਹੋ?
ਮੈਂ ਤੈਨੂੰ ਦੱਸਦਾ, ਤੈਨੂੰ ਖਰਚਾ ਪੱਠਾ ਦਵਾ ਦਿੰਦਾ, ਠੀਕ ਹੈ?
ਖਰਚਾ ਪੱਠਾ ਫਿਰ ਫਿਰ ਵੀ ਫਿਰ ਵੀ ਚੱਲ ਮੂੰਹ ਨਾਲ ਕਿੰਨੇ?
ਮਤਲਬ ਮ, ਸੱਟ ਫੇਟ ਵੱਜਦੀ ਆ ਕੋਈ ਸੌ, ਮੈਂ ਤੈਨੂੰ ਮੈਂ ਕਹਿੰਦਾ ਸੀ ਤੀਹ ਪੈਂਤੀ ਹਜ਼ਾਰ ਚ ਨਿਬੇੜਦੀ।
ਤੀਹ ਪੈਂਤੀ ਹੈ?
ਉਹ ਇਤੋਂ ਵੱਧ ਹੈ ਨਹੀਂ ਇਹਦੇ ਕੋਲੇ, ਇਹ ਤੋਂ ਵੀ ਜਾਵਾਂਗੇ ਆਪਾਂ, ਨਾਲੇ ਕਿਰਾਇਆ ਪੱਟੀ ਜਾਵਾਂਗੇ। ਮੰਨ ਮੇਰੀ ਗੱਲ, ਸਿਆਣੀ
ਚੱਲ
ਉਹ ਮੈਂਬਰਾ
ਕੁੜੀ ਆ।
ਦੇਖ ਲੈ, ਚੱਲ
ਆਹੋ, ਉਹ ਉਹ ਆਏ ਜੀ, ਮੈਂ ਕਹਿੰਦਾ ਸੀ ਚਾਲੀ ਕੁ ਹਜ਼ਾਰ ਰੁਪਏ ਚ ਮੈਂ ਨਿਬੇੜ ਦਿੰਦਾ, ਤੂੰ ਚਿੰਤਾ ਨਾ ਕਰ ਯਾਰ।
ਦੱਸ ਯਾਰ ਕੀ ਕਹਿੰਦੀ ਆ, ਨਹੀਂ ਕਰਦੇ ਕਿਸੇ ਨੂੰ ਕਦੇ। ਯਾਰ ਮੈਂ ਚਾਲੀ ਕਾਹਦਾ ਦੇ, ਮੈਂ ਲੈਣਾ ਨਹੀਂ ਮੇਰਾ ਦੇਣਾ ਨਹੀਂ।
ਓਏ ਮੇਰੀ ਗੱਲ ਸੁਣ ਲੈ, ਇਹਦਾ ਕੁਛ ਨਹੀਂ ਜਾਣਾ, ਪਾੜ ਕੇ ਕੱਪੜੇ ਥਾਣੇ 'ਚ ਖੜ ਜੂ, ਬੁੜੀਆਂ ਦੀ ਚੱਲਦੀ ਐ। ਸਿਆਣਾ ਬਣ, ਤੇਰੀ ਪੱਚੀ ਪਿੰਡਾਂ 'ਚ ਚੌਧਰ ਐ, ਦਾਗ ਜਾਊ ਲੱਗ। ਓਏ ਆਹ ਕਾਗਜ਼ਾਂ ਦਾ ਕੀ ਐ, ਫੇਰ ਕਮਾ ਲਈ, ਤੇਰੇ ਕੋਲੇ ਤੋੜਾ ਭਲਿਆ।
ਗੱਲ ਤੇਰੀ ਸਹੀ ਹੈ ਹਨਾ ਯਾਰ, ਗੱਲ ਤੇਰੀ।
ਹੋਰ ਨਮੇੜ ਓਏ ਚਾਲੀ ਕੁ ਚ ਨਿਬੇੜ ਯਾਰ।
ਫਿਰ ਮਾੜਾ ਮੋਟਾ ਘੱਟ ਵੱਧ ਕਰ ਲੈ ਇਹਨੂੰ ਕਹਦੇ, ਆਪਾਂ ਨੂੰ ਇੱਜ਼ਤ ਦਾ ਮੁੱਲ ਆ, ਪੈਸੇ ਦਾ ਨਹੀਂ।
ਓਏ ਇਹ ਵੀ ਇੱਜ਼ਤ ਦਾ ਮੁੱਲ ਹੀ ਮੰਨ।
ਅੱਛਾ।
ਸਮਝ।
ਚੱਲ ਫਿਰ ਕਰ ਗੱਲ ਮੜੀ।
ਆਹੋ।
ਕਰਦੇ ਬੱਤੀ ਚ, ਤੀਹ ਬੱਤੀ ਚ ਕਰ
ਬਣ ਗਈ ਸਲਾਹ ਕੋਈ?
ਹਾਂ ਠੀਕ ਆ ਭਾਈ।
ਲਾ, ਤੀਹ ਬੱਤੀ ਚ ਕਰ ਲਾ।
ਤੀਹ ਇਕੱਤੀ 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 ਕਹਿੰਦਾ।
ਨਾ ਨਾ, ਜਿੰਨਾ ਮੈਂ ਕਹਿਤਾ। ਦੇਖ ਮੈਂਬਰਾ, ਮੈਂ ਤਾਂ ਪੈਂਤੀ ਕਿਹਾ, ਪੈਂਤੀ ਲਊਂਗੀ ਬਾ।
ਹਾਂ,
ਹਾਂ, ਇੱਕ ਰੁਪਈਆ ਨਹੀਂ ਘੱਟ ਲੈਂਦੀ।
ਉਹ ਦੇਖ ਲਾ ਭਾਈ, ਇਹ ਤੋਂ ਵੀ ਜਾਵਾਂਗੇ ਆਪਾਂ। ਤੇਰੇ ਕੋਲੇ ਕੋਈ ਸਬੂਤ ਨਹੀਂ, ਲੈਣਾ ਨਹੀਂ ਦੇਣਾ ਨਹੀਂ ਹੈਗਾ ਕੋਈ ਗੱਲ।
ਗੱਲ ਤਾਂ ਠੀਕ ਹੈ।
ਪਹਿਲਾਂ ਖਾਨੇ ਪਾ ਲਾ।
ਚੱਲ ਠੀਕ ਹੈ ਮੈਂਬਰ, ਐਂ ਕਰ ਫਿਰ, ਇਹਨੂੰ ਚਾਲੀ ਕਹਿ ਦੇ, ਪੈਂਤੀ ਮੇਰਾ ਪੰਜ ਤੋਂ ਰੱਖ ਲਈ।
ਹਾਂ, ਉਹ ਸਰਪੰਚ ਜੀ ਮੁੜਕਾ ਤਾਂ ਦੇਖ ਲੈ ਮੈਨੂੰ ਆਇਆ।
ਇਹ ਬਥੇਰਾ ਹੈ, ਕੋਈ ਨਾ ਤੂੰ ਕਰ ਲੈ ਗੱਲ, ਕਰ ਲੈ।
ਚੱਲ ਕਰ। ਹਾਂ ਚਾਲੀ।
ਓ ਯਾਰ
ਕਿਉਂ?
ਹੋਰ ਘੱਟ ਵੱਧ ਕਰ ਲਾ।
ਓਏ ਘਟਦੀ ਨੀ, ਇਹਨਾਂ ਦਾ ਕੀ ਹੈ ਯਾਰ, ਤੂੰ ਆਪਦੀ ਇੱਜ਼ਤ ਬਚਾ।
ਨਵੇੜੋ ਨਵੇੜੋ ਛੇਤੀ।
ਹਾਂ ਕੋਈ ਨੀ ਭਾਈ, ਕੋਈ ਨੀ।
ਚੱਲ ਯਾਰ ਮੇਰੀ ਗੱਲ ਸੁਣ, ਚੱਲ ਠੀਕ ਆ, ਦੇ ਦਾਂਗੇ ਦੇ ਦਾਂਗੇ, ਹਾਂ ਡਨ ਆ, ਠੀਕ ਆ।
ਹਾਂ ਹੈ ਠੀਕ ਹੈ ਨਾ ਨਾ ਓਕੇ ਬਸ ਠੀਕ ਹੈ
ਚੱਲ ਤੇਰਾ ਨਾਂ ਜਮਾ ਨਹੀਂ ਆਉਂਦਾ ਸਰਪੰਚ ਸਾਹਿਬ, ਹੁਣ ਚਾਹ ਪੀ ਕੇ ਜਾਓ ਕਰੜੀ ਜੀ, ਮੈਂ ਚਾਹ ਬਣਾਉਣੀ ਆ।
ਭਾਈ ਮੇਰਾ ਨਾਂ ਨਾ ਆਵੇ ਕੱਲ ਨੂੰ। ਚਾਹ ਤਾਂ ਬਸ ਦੇਖੋ, ਜੇ ਮੇਰਾ ਕਸੂਰ ਆ ਤਾਂ ਜ਼ਰੂਰ ਨਾ ਲਓ, ਪਰ ਜਦੋਂ ਮੇਰਾ ਕਸੂਰ ਨਹੀਂ ਨਾ ਫਿਰ ਮੈਨੂੰ ਵਿੱਚ ਨਾ ਘੜੀਸੋ।
ਨਾ ਨਾ ਸਰਪੰਚ ਸਾਹਿਬ, ਉਹ ਤਾਂ ਮੈਨੂੰ ਭੁਲੇਖਾ ਲੱਗ ਗਿਆ, ਖਬਣੀ ਮਹਾ ਤੁਸੀਂ ਨਾ ਕਿਤੇ ਭੇਜਿਆ ਹੋਵੇ। ਹੈਗੀ ਉਹ ਚਲਿੱਤਰੋ ਜੀ ਹੈ ਨਾ, ਆ ਵਿੱਚ ਤੁਹਾਡਾ ਨਾਂ ਜਾ ਲੈਂਦੀ ਸੀ ਤੇ ਮੈਂ ਤਾਂ ਤਾਂ ਨਾਂ ਲੈਤਾ, ਨਹੀਂ ਤੇਰਾ ਅੱਗੇ ਪਿੱਛੇ ਨਾਂ ਲੈਤਾ।
ਬਸ। ਤੂੰ ਬੇਫਿਕਰ ਰਹਿ ਯਾਰ, ਮੈਂ ਬੈਠਾ।
ਬਸ ਠੀਕ ਆ, ਚੱਲ ਮੈਂਬਰ ਕਰ ਲਈ ਗੱਲਬਾਤ।
ਹਾਂ ਹਾਂ
ਚੱਲ ਕੋਈ ਨਾ ਕੋਈ ਨਾ,
ਠੀਕ ਹੈ।
ਪੈਸੇ,
ਬੇਚਿੰਤ ਰਹਿ, ਤੇਰੇ ਤੇ ਹੁਣ ਕੋਈ ਗੱਲ ਨਹੀਂ ਆਉਂਦੀ।
ਨਹੀਂ ਮੇਰੇ ਤੇ ਕੋਈ ਗੱਲ ਨਹੀਂ, ਜਦੋਂ ਮੈਂ ਕਸੂਰਵਾਰ ਹੀ ਨਹੀਂ ਸੀ, ਗੱਲ ਤਾਂ ਕਿਵੇਂ ਆ ਜੂ।
ਹਾਂ ਪੈਸੇ ਭਾਈ ਮੇਰੇ ਤੋਂ ਫੜ ਲਈ।
ਹਾਂ ਹਾਂ, ਕਸੂਰਵਾਰ ਤਾਂ ਤੂੰ ਬਥੇਰਾ ਹੈ।
ਠੀਕ ਆ ਸਰਪੰਚਾ, ਆਉਣਾ ਮੈਂ। ਲੈ ਭਾਈ, ਇਹ ਤਾਂ ਨਿਕਲਿਆ ਮੇਰੇ ਜਾਣ ਪਛਾਣ ਦਾ, ਤੂੰ ਮੈਨੂੰ ਦੱਸਿਆ ਨਹੀਂ ਪਹਿਲਾਂ। ਜੇ ਕਿਤੇ ਮੈਨੂੰ ਇਹ ਜਾਣਦਾ ਨਾ ਹੁੰਦਾ ਨਾ, ਜ- ਇਹ ਤੇ ਥੋੜਾ ਜਿਹਾ ਜ਼ੋਰ ਵੱਧ ਹੈ ਥਾਣੇ ਕਚਹਿਰੀ 'ਚ, ਫਿਰ ਤਾਂ ਦੀ ਮੈਂ ਬੂਥ ਲਵਾਉਂਦਾ, ਤੈਨੂੰ ਦੋ ਤਿੰਨ ਲੱਖ ਦਵਾਉਂਦਾ।
ਅੱਛਾ ਠੀਕ ਹੈ ਵੇ, ਚੱਲ ਕੋਈ ਨਾ, ਇੰਨਾ ਕੁ ਵੀ ਹੱਥ ਚ ਆਇਆ ਬਥੇਰਾ, ਹੋਰ ਕੀ ਹੈ ਫਿਰ।
ਹਾਂ ਆਹ ਚੱਲ ਗਾਹਾਂ ਦੇਖਾਂਗੇ ਆਪਾਂ ਕੋਈ। ਠੀਕ ਆ, ਅੱਛਾ।
ਠੀਕ ਹੈ ਠੀਕ ਹੈ, ਚੱਲ ਕੋਈ ਨਾ, ਮੈਨੂੰ ਤਾਂ ਪੈਂਤੀ ਬਥੇਰਾ ਗਾ, ਫਰੀ ਦਾ ਮਿਲਣ ਲੱਗਿਆ ਨਾ। ਚੱਲ ਕੋਈ ਨਾ, ਕਿਹੜਾ ਇੰਨਾ ਕੱਸ ਕੇ ਵਜੇ, ਮਾੜਾ ਮੋਟਾ ਥੱਪੜ ਵਿੱਚ ਸੁਣ ਕੇ ਜਾਣਦੀ ਆ ਮੈਂ। ਹਾਂ ਚੱਲ ਕੰਮ ਕਰਾਂ ਮੈਂ ਤਾਂ।
ਬਾਪੂ ਤੇਰੀ ਮਾੜਾ ਮੋਟਾ ਨਹੀਂ ਯਾਦ ਹੈਗਾ?
ਹਾਂ ਪੁੱਤ। ਦੇਖ ਪੁੱਤ, ਇੱਕ ਮੈਨੂੰ ਥੋੜੀ ਜੀ ਗੱਲ ਯਾਦ ਆਉਂਦੀ ਹੈ।
ਹਾਂ ਹਾਂ।
ਦੇਖੀ ਨਾ, ਜਦੋਂ ਸਰਪੰਚ ਨੇ ਮੈਨੂੰ ਕਿਹਾ ਵੀ ਤੂੰ ਠੀਕ ਹੋ ਜਾਏਗਾ, ਆ ਤੇਰੇ ਟੀਕਾ ਲਵਾ ਦਈਏ, ਜਦੋਂ ਉਹ ਟੀਕਾ ਲਵਾਤਾ ਨਾ, ਉਦੋਂ ਮੁੜ ਕੇ ਮੇਰਾ ਇੱਧਰਲੇ ਪਾਸਿਓਂ ਹੱਥ ਫੜਿਆ ਤੇ ਬਥੇਰਾ ਉਹਨਾਂ ਨੇ ਐ ਕੀਤਾ, ਮੈਨੂੰ ਉਹਦੀ ਗੱਲ ਦੀ ਸਮਝ ਨਹੀਂ ਆਈ ਪੁੱਤ।
ਅੱਛਾ। ਹਾਂ। ਹਾਂ। ਅੱਛਾ। ਅੱਛਾ, ਅੰਗੂਠਾ ਐ ਘਸਾਇਆ ਸੀ?
ਪੂਰਾ ਜ਼ਿਆਦੇ, ਤੇ ਉਦੋਂ ਮੈਂ ਬੇਸੁਰਤ ਹੋ ਗਿਆ, ਮੈਨੂੰ ਨਹੀਂ ਪਤਾ ਲੱਗਿਆ ਉਸ ਤੋਂ ਬਾਅਦ।
ਕਾਹਦੇ ਨਾਲ ਕਾਹਦੇ ਨਾਲ ਘਸਾਇਆ ਸੀਗਾ?
ਇਹ ਨਹੀਂ ਮੈਨੂੰ ਪਤਾ ਵੀ ਕਾਹਦੇ ਤੇ ਕਸਾਇਆ, ਮੈਨੂੰ ਨਹੀਂ ਸੁਰਤ ਰਹੀ ਉਦੋਂ ਮਗਰੋਂ।
ਅੱਛਾ ਅੱਛਾ, ਇਹਦਾ ਮਤਲਬ ਕਿ ਅੰਗੂਠਾ ਘਸਾਇਆ, ਉਦੋਂ ਬਾਅਦ ਅੰਗੂਠਾ ਲਾਇਆ ਵੀ ਹੈ,
ਹਾਂ ਹਾਂ, ਬਸ ਉਹ ਮੇਰੇ ਇੱਧਰਲੇ ਪਾਸੇ ਬਾਂਹ ਫੜੀ ਹੈ ਤੇ ਉਹਨੇ ਇੱਥੋਂ ਮੇਰਾ ਹੱਥ ਫੜਿਆ ਤੇ ਐ ਕਸਾਈ ਗਿਆ।
ਐਂ ਘਸਾਇਆ।
ਹਾਂ ਹਾਂ
ਬਾਪੂ ਤੈਨੂੰ ਚਾਰ ਕਨਾਲਾਂ ਵਾਹਣ ਦੀਆਂ ਆਉਂਦੀਆਂ ਸੀ ਨਾ?
ਹੈ ਹਾਂ, ਬਾਹਰ ਦੇ ਹੈਗੇ ਨੇ।
ਤੇਰੇ ਕੋਲ ਚਾਰ ਕਨਾਲਾਂ ਵਾਹਣ ਦੀਆਂ ਹੈਗੀ ਸੀ? ਹੁਣ ਭੁੱਲ ਜਾ, ਹੁਣ ਤਾਂ ਹੈ ਨਹੀਂ ਉਹ।
ਕਿਉਂ ਐ ਕਿਵੇਂ ਭੁੱਲ ਜਾ?
ਹਾਂ,
ਚਾਰ ਕਨਾਲਾਂ ਨੇ ਮੇਰੀਆਂ, ਲੈ ਮੈਂ ਕਿਵੇਂ ਭੁੱਲ ਜੂ ਭਲਾ ਪੁੱਤ, ਉਹਨਾਂ ਨਾਲ ਤਾਂ ਮੈਂ ਗੁਜ਼ਾਰਾ ਕੀਤਾ।
ਉਹ ਉਹਦਾ ਆਪਦੇ ਨਾਂ ਕਰਾ ਗਿਆ।
ਨਾ ਕਰਾ ਗਿਆ?
ਹਾਂ।
ਲੈ ਉੱਥੇ ਵੜ ਕੇ ਤਾਂ ਦੇਖੇ, ਕਿਵੇਂ ਵੜ ਕੇ ਦੇਖੂ, ਮੈਂ ਤਾਂ ਵਿਚਾਲੋਂ ਪਾੜ ਦੂੰ।
ਉਹ ਬਾਪੂ, ਉਹ ਜਿੰਨਾ ਬਾਹਰ ਧਰਤੀ ਤੋਂ ਦੀਦਾ ਨਾ, ਉਦੋਂ ਦੁੱਗਣਾ ਧਰਤੀ ਦੇ ਵਿੱਚ ਆ ਉਹ।
ਹਾਂ, ਅੱਛਾ ਫਿਰ ਐ ਕਰ, ਇੱਕ ਵਾਰੀ ਮੈਨੂੰ ਉਹਦੇ ਘਰੇ ਲੈ ਕੇ ਚੱਲ।
ਹਾਂ ਉਹ ਬਾਪੂ, ਉਹਨੂੰ ਜੱਗੀ ਸਰਪੰਚ ਕਹਿੰਦੇ ਨੇ,
ਫੇਰ ਕੀ ਹੋ ਗਿਆ ਜੇ ਜੱਗੀ ਸਰਪੰਚ ਕਹਿੰਦੇ ਨੇ?
ਬਹੁਤ ਲੁੱਚਾ ਉਹ।
ਅੱਛਾ ਕੋਈ ਗੱਲ ਨਹੀਂ, ਚੱਲ।
ਹਾਂ ਚੱਲ ਆ ਜਾ, ਦੇਖਦੇ ਆਂ, ਫੜਦੇ ਆਂ ਗਲ ਉਹਦਾ ਮੇਰੇ ਸਾਲੇ ਦਾ।
ਹਾਂ
ਲੈ ਵੱਡੀ ਆਈ ਸਰਪੰਚ ਸਰਪੰਚ ਆ ਚਾੜਤਾ ਸੀ ਚੰਦ ਸਰਪੰਚ ਨੇ।
ਕੀ ਚਾੜਤਾ ਸੀ ਸਰਪੰਚ ਨੇ ਚੰਦ ਹੈ? ਉਹੀ ਮਰੀ ਜਾਂਦਾ ਹੁਣ ਬਕਵਾਸ।
ਹਾਂ ਉਹ ਤੇਰੇ ਸਰਪੰਚ ਨੇ ਨਾਲੇ ਤਾਂ ਬਾਪੂ ਮਾਰ ਦੇਣਾ ਸੀ, ਨਾਲੇ ਚਾੜ ਦੇਣਾ ਸੀ ਚੰਦ।
ਵੇ ਮੈਨੂੰ ਦੱਸੇਗਾ ਵੀ ਬਕਵਾਸ ਕਰੀ ਜਾਂਦਾ, ਮੈਂ ਤੇਰੀ ਗੱਲਾਂ ਤੇ ਕਿੱਦਾਂ ਯਕੀਨ ਕਰ ਲਾਂ ਵੀ ਸਰਪੰਚ ਨੇ ਚੰਦ ਚਾੜਤਾ? ਸਰਪੰਚ ਪਤਾ ਕਿੰਨਾ ਚੰਗਾ ਬੰਦਾ, ਤੁਹਾਨੂੰ ਐ ਵੀ ਕਦੇ ਸੋਚਿਆ?
ਲੈ ਲੈ ਲੈ, ਹਲੇ ਵੀ ਨਹੀਂ ਮੰਨਦੀ ਉਹ ਕਿੰਨਾ ਚੰਗਾ ਸਰਪੰਚ। ਅੱਛਾ ਤੈਨੂੰ ਪਤਾ ਹੀ ਨਹੀਂ ਸਰਪੰਚ ਨੇ ਕੀ ਕਰਤਾ ਹੈ।
ਵੇ ਮੇਰੀ ਗੱਲ ਸੁਣ ਲੈ, ਤੁਹਾਡੇ ਬਾਰੇ ਇੰਨਾ ਸੋਚਦਾ ਹੈ, ਜਿਹੜਾ ਕੋਈ ਪਿੰਡ 'ਚ ਕਾਗਜ਼ ਪੱਤਰ ਪਹਿਲਾਂ ਆਵੇ ਅਗਲਾ ਆਪਣੇ ਘਰ ਲੈ ਕੇ ਆਉਂਦਾ, ਆਪਣੇ ਬਾਰੇ ਸੋਚਦਾ ਉਹ ਪਹਿਲਾਂ। ਨਾਲੇ ਭਾਈ ਇੱਕ ਗੱਲ ਆ, ਮੈਂ ਤਾਂ ਸਭ ਤੋਂ ਵੱਧ ਸਰਪੰਚ ਤੇ ਯਕੀਨ ਕਰਦੀ ਹਾਂ, ਤੇਰੇ ਨਾਲੋਂ ਵੀ ਵੱਧ ਕੇ।
ਹਾਂ ਸਰਪੰਚ ਤੇ ਯਕੀਨ ਰੱਖੀ, ਮੇਰੇ ਤੇ ਰੱਖੀ ਨਾ। ਅੱਛਾ ਤੈਨੂੰ ਪਤਾ ਹੀ ਨਹੀਂ ਸਰਪੰਚ ਨੇ ਕੀ ਕੀਤਾ।
ਵੇ ਕੀ ਕੀਤਾ
ਉਹ ਬਾਲੀ ਵੱਡੀ ਹੇਜ ਸਰਪੰਚ ਦੀ, ਸਰਪੰਚ ਨੇ ਚੰਦ ਚਾੜਤਾ ਸੀ।
ਵੇ ਦੱਸੇਗਾ ਬਾਪੂ? ਐ ਕਰ ਤੂੰ ਦੱਸ, ਤੇ ਕੁੱਤੇ ਵਾਂਗੂ ਭੌਂਕੀ ਜਾਂਦਾ ਭੌਂਕੀ ਜਾਂਦਾ।
ਹਾਂ,
ਹਾਂ ਮੈਂ ਭੌਂਕਦਾ।
ਭੌਂਕਦਾ ਨਹੀਂ, ਉਹ ਸਹੀ ਕਹਿੰਦਾ ਹੈ। ਆਪਾਂ ਨੂੰ ਤਾਂ ਐ ਸੀ ਵੀ ਸਰਪੰਚ ਆਪਣੇ ਮੇਰੇ ਟੀਕਾ ਲਵਾ ਕੇ ਮੈਨੂੰ ਠੀਕ ਕਰਦਾ।
ਆਹ ਟੀਕਾ ਲਵਾਇਆ ਸੀ ਜਿਹੜਾ ਬਾਪੂ ਨੂੰ ਮਾਰਨ ਵਾਸਤੇ ਲਵਾਇਆ ਸੀ, ਤੇ ਨਾਲੇ ਬਾਪੂ ਨੇ ਇਹਨੇ ਚਾਰ ਕਨਾਲਾਂ ਸੀ ਕਰਾ ਗਿਆ ਆਪਦੇ ਨਾਂ।
ਹਾਂ
ਆਹ ਦੇਖ ਲੈ ਬਾਪੂ ਦਾ ਗੂਠਾ।
ਕੋਈ ਗੱਲ ਨਹੀਂ ਸਿੰਦਰ, ਹੁਣ ਮੇਰੀ ਗੱਲ ਸੁਣ ਲੈ, ਕੇਰਾ ਤਾਂ ਬਚ ਗਿਆ ਉਹ, ਹੁਣ ਮੇਰੀ ਜਾੜ ਥੱਲੇ ਆ ਜਾਣ ਦੇ। ਉਹ ਕੰਮ ਤਾਂ ਉਹਦਾ ਪਹਿਲਾਂ ਹੀ ਕਰਨਾ ਸੀ। ਗੱਲ ਕਰ, ਉਹਦੀ ਕਿਸਮਤ ਸਾਥ ਦੇਈ ਜਾਂਦੀ ਆ ਹੁਣ।
ਨਾ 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 ਨਾ, ਇਹ ਗੱਲ ਨਹੀਂ ਬਣ ਸਕਦੀ, ਤੁਸੀਂ ਮਾਰਦੇ ਹੋ ਝੂਠ, ਹੋ ਹੀ ਨਹੀਂ ਸਕਦਾ ਏਦਾਂ।
ਅੱਛਾ ਅਸੀਂ ਝੂਠ ਬੋਲਦੇ ਆ ਹੈ?
ਸਿੰਦਰ ਤੂੰ ਯਕੀਨ ਕਿਉਂ ਨਹੀਂ ਕਰਦੀ?
ਉਹ ਬਾਪੂ ਤੈਨੂੰ ਐ ਪਤਾ, ਮੇਰੀ ਗੱਲ ਸੁਣ, ਤੇਰੀ ਧੀ ਨੂੰ ਵਿਆਹ ਕੇ ਇੱਥੇ ਆਈ ਨੂੰ ਕਿੰਨੇ ਸਾਲ ਹੋ ਗਏ?
ਲੈ
ਮੇ ਇੱਕ ਮਿੰਟ ਮੇਰੀ ਗੱਲ ਸੁਣ, ਮੈਂ ਜਦ ਦੀ ਇੱਥੇ ਆਈ ਆ ਸਰਪੰਚ ਉਹੀ ਬਣਦਾ, ਠੀਕ ਆ?
ਹਾਂ ਹੂੰ
ਅੱਛਾ ਉਹ ਸਰਪੰਚ ਦਾ ਬਣਦਾ, ਮੇਰੀ ਸੁਣ ਲੈ ਗੱਲ।
ਗੱਲ ਇੱਕ ਮਿੰਟ ਗੱਲ ਸੁਣ ਲੈ ਪਹਿਲਾਂ, ਚੁੱਪ ਕਰਕੇ ਸੁਣ ਲੈ ਪਹਿਲਾਂ, ਬੋਲਣ ਵੀ ਦੇਂਗਾ ਮੈਨੂੰ?
ਸੁਣਾ ਸੁਣਾ ਕੀ ਕਹਿਣੀ ਹੈ?
ਮੈਨੂੰ ਕਿੰਨਾ ਚਿਰ ਹੋ ਗਿਆ ਦੇਖ ਲੈ ਇੱਥੇ, ਆਪਾਂ ਹੋਰ ਕਿਸੇ ਨਾਲ ਮਿਲੀਏ ਵਰਤੀਏ ਭਾਵੇਂ ਨਾ, ਸਰਪੰਚ ਬੰਦਾ ਆਪਣੇ ਨਾਲ ਮਿਲਦਾ ਵਰਤਦਾ ਬਾਲਾ ਵਧੀਆ,
ਹਾਂ
ਹਾਂ ਜਾਣਦਾ ਮੈਂ।
ਕਿਸੇ ਚੀਜ਼ ਦੀ ਲੋੜ ਹੋ ਜੇ ਅਗਲਾ ਪਹਿਲਾਂ ਨਾਲ ਖੜਦਾ। ਉਹ ਭਲਾ ਆਪਣੇ ਨਾਲ ਧੋਖਾ ਕਿਵੇਂ ਕਰ ਸਕਦਾ?
ਸਿੰਦਰ ਤੈਨੂੰ ਪਤਾ ਨਹੀਂ, ਉਹ ਧੋਖਾ ਕਰਦਾ, ਆਪਣੇ ਨਾਲ ਧੋਖਾ ਕਰ ਗਿਆ।
ਦੇਖ ਲੈ ਬਾਪੂ। ਬਾਪੂ ਇਹਨੂੰ ਮੈਂ ਸਮਝਾ, ਇਸ ਪਿੰਡ 'ਚ ਜੰਮਿਆ ਮੈਂ ਆ ਕਿ ਇਹ ਜੰਮੀ ਐ, ਮੈਨੂੰ ਪਤਾ ਨਹੀਂ।
ਕੀ ਪਤਾ ਹੁਣ ਮੈਂ ਕੀ ਕਰਾਂ ਇਹਨਾਂ
ਭਾਵੇਂ ਜੰਮਿਆ ਤੂੰ ਹੋਵੇ, ਸਮਝ ਆ ਗਈ?
ਮੈਂ ਬਚਪਨ ਤੋਂ ਜਾਣਦਾ ਉਹਨੂੰ, ਮੈਂ ਖੇਡਦਾ ਰਿਹਾ ਉਹਦੇ ਨਾਲ।
ਬੇ ਚੁੱਪ ਕਰ ਜਾ, ਬਚਪਨ ਤੋਂ ਜਾਣਦਾ ਬੰਦਾ ਹਰ ਟਾਈਮ ਹਰ ਉਮਰ 'ਚ ਜਾ ਕੇ ਬਦਲਦਾ।
ਉਹ ਸਕੂਲ ਦੇ ਵਿੱਚ ਵੀ ਬਹਿਬਤਾ ਕਰਦਾ ਹੁੰਦਾ ਸੀ ਸਾਰੇ ਨਾਲ।
ਬੇ ਉਹੀ ਕਰਦਾ ਰਹਿੰਦਾ ਸੀ ਵੈਬ ਤਾਂ, ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ?
ਅੱਛਾ
ਚੱਲ ਮੈਨੂੰ ਐਂ ਦੱਸ, ਤੈਨੂੰ ਅੰਗੂਠੇ ਵਾਲੀ ਗੱਲ ਕਿਹਨੇ ਦੱਸੀ ਐ?
ਉਹ ਮੈਂ ਆਪ ਹਿਸਾਬ ਲਾਇਆ, ਗੂਠਾ ਲਵਾਇਆ ਉਸੇ ਨੇ ਲਵਾਇਆ।
ਤੈਨੂੰ ਪਤਾ ਹੈ, ਫਿਰ ਤਾਂ ਮੈਂ ਜਮਾ ਵੀ ਯਕੀਨ ਨਹੀਂ ਕਰਦੀ।
ਹਾਂ ਲੈ ਦੇਖ ਲੈ ਬਾਪੂ, ਯਕੀਨ ਨਹੀਂ ਕਰਦੀ।
ਤੇਰੀ ਗੁੱਤ ਪੱਟ ਦੂੰ ਮੈਂ ਤੇਰੀ, ਤੈਨੂੰ ਪਤਾ ਨਹੀਂ ਲੱਗਦਾ ਮੈਂ ਤੇਰਾ ਪਿਓ ਐ, ਤੂੰ ਯਕੀਨ ਨਹੀਂ ਕਰਦੀ ਇਸ ਗੱਲ ਤੇ।
ਦੇਖ ਲੈ ਬਾਪੂ, ਫਿਰ ਤੂੰ ਕਹਿਣਾ ਤੂੰ ਇਹਨੇ ਮਾਰਦਾ ਹੈ।
ਕੋਈ ਨਹੀਂ ਕੁਲਵੰਤ, ਤੂੰ ਨਾ ਇਹਦੇ ਨਾਲ ਗੱਲ ਕਰੀ, ਮੈਂ ਹੈਗਾ ਨਾ ਇਹਦਾ ਪਿਓ, ਇਹਦੇ ਨਾਲ ਮੈਂ ਕਰੂੰ ਗੱਲ। ਤੂੰ ਆ ਇੱਧਰ।
ਬਾਪੂ ਸਮਝਾਉਣਾ ਸਮਝਾ ਲੈਣੀ, ਮੈਂ ਖੜਕਾ ਦੂੰ।
ਬਸ ਤੈਨੂੰ ਕਹਿਤਾ ਵੀ ਤੂੰ ਹੱਥ ਨਾ ਚੱਕੀ, ਮੈਂ ਸਮਝਾਉਂ ਇਹਨੂੰ।
ਮੈਂ ਤੇਰਾ ਕਰਕੇ ਚੁੱਪਾਂ ਨਹੀਂ, ਹੁਣ ਭੜਕਾ ਦਿੰਦਾ ਹੁੰਦਾ ਮੈਂ।
ਕੋਈ ਗੱਲ ਨਹੀਂ, ਆ ਜਾ।
ਚੁੱਪ ਕਰਕੇ ਰਹਿ ਜਾ।
ਓਏ ਆ ਜਾ।
ਐਡੀ ਗੱਲ ਵੱਧ ਗਈ ਹੈ ਯਾਰ, ਮੈਨੂੰ ਤਾਂ ਪਤਾ ਹੀ ਨਹੀਂ ਚੱਲਦਾ। ਸਰਪੰਚ ਐ ਕਿਵੇਂ ਕਰ ਸਕਦਾ ਹੈ? ਮੈਨੂੰ ਯਕੀਨ ਜਿਹਾ ਨਹੀਂ ਆਉਂਦਾ। ਦੇਖਦੀ ਹਾਂ।
ਸਰਪੰਚ ਸਾਹਿਬ, ਅਹ, ਚਲੋ ਮੈਨੂੰ ਦਿਓ ਹੁਣ ਇਜਾਜ਼ਤ। ਸੀਰੀਅਸਲੀ ਮੈਨੂੰ ਬਹੁਤ ਚੰਗਾ ਲੱਗਿਆ ਤੁਹਾਡੇ ਘਰ ਰਹਿ ਕੇ, ਤੁਹਾਡੇ ਨਾਲ ਰਹਿ ਕੇ। ਤੁਹਾਡੀ ਇੰਨੀ ਵਧੀਆ ਨਿਵੇਕਲੀ ਸੋਚ, ਬਹੁਤ ਵਧੀਆ ਸੋਚ ਦੇ ਮਾਲਕ ਹੋ ਤੁਸੀਂ। ਸੀਰੀਅਸਲੀ ਤੁਹਾਡਾ ਪਿੰਡ ਵੀ ਬਹੁਤ ਪਿਆਰਾ ਹੈਗਾ ਤੇ ਮੈਂ ਅਹ, ਹੁਣ ਜਾਣ ਦੀ ਇਜਾਜ਼ਤ ਚਾਹੂੰਗੀ।
ਪਰ ਮੇਰਾ ਦਿਲ ਨਹੀਂ ਕਰ ਰਿਹਾ ਜੀ ਤੁਹਾਨੂੰ ਭੇਜਣ ਨੂੰ।
ਅਹ, ਕਿਉਂ ਸਰ?
ਤੁਸੀਂ ਜ- ਜਜ਼ਬਾਤ ਨਹੀਂ ਨਾ ਸਮਝ ਸਕਦੇ ਜੀ ਮੇਰੇ।
ਦੇਖੋ, ਮੈਨੂੰ ਤਾਂ ਹੁਣ ਜਾਣਾ ਪਊਗਾ ਹੀ, ਮੈਂ ਰਹਿ ਨਹੀਂ ਨਾ ਸਕਦੀ।
ਚਲੋ ਠੀਕ ਹੈ ਜੀ, ਵੈਸੇ ਮੈਂ ਇਕੱਲਾ ਸੀ ਘਰੇ, ਪਰ ਚਲੋ ਤੁਹਾਡਾ ਜਾਣਾ ਵੀ ਬਣਦਾ ਜੀ।
ਹਾਂਜੀ, ਅਹ ਤੁਸੀਂ ਸਮਝ ਸਕਦੇ ਹੋ ਨਾ।
ਹਾਂਜੀ,
ਦੇਖੋ, ਇੱਕ ਕੁਆਰੀ ਕੁੜੀ ਏਦਾਂ ਚੰਗਾ ਨਹੀਂ ਲੱਗਦਾ ਹੈਗਾ। ਮੇਰੇ ਮੰਮੀ ਡੈਡੀ ਦਾ ਫੋਨ ਆਈ ਜਾਂਦਾ ਰੋਜ਼, ਮੈਂ ਨਵਾਂ ਬਹਾਨਾ ਲਾ ਦਿੰਦੀ ਆ ਰੋਜ਼ ਦੀ ਰੋਜ਼। ਈਵਨ ਡਿਪਾਰਟਮੈਂਟ 'ਚ ਵੀ ਫੋਨ ਆ ਰਿਹਾ ਹੈਗਾ।
ਇੱਕ ਹੋਰ ਲਾ ਦਿਓ ਜੀ।
ਕਿਵੇਂ?
ਅ, ਕੋਈ ਗੱਲ ਨਹੀਂ ਜੀ, ਮੈਂ ਸਮਝਦਾ ਤੁਹਾਡੀ ਗੱਲ ਜੀ।
ਹਾਂ, ਚਲੋ ਠੀਕ ਆ, ਆਪਾਂ ਫੇਰ ਮਿਲਾਂਗੇ। ਮੈਂ ਕਦੇ ਫੇਰ ਆਈ ਤਾਂ ਜ਼ਰੂਰ ਮਿਲਾਂਗੇ।
ਠੀਕ ਹੈ ਜੀ,
ਚੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ, ਸ- ਸਰਪੰਚ ਸਾਹਿਬ, ਮੇਰਾ ਹੱਥ।
ਅੱਛਾ, ਓਕੇ ਜੀ, ਚਲੋ ਜੀ।
ਅਹ, ਚੰਗਾ ਜੀ।
ਮੁਸਾਫਿਰ ਜਾਣੇ ਵਾਲੇ ਨਹੀਂ ਫਿਰ ਆਨੇ ਵਾਲੇ, ਚਲੋ ਇੱਕ ਦੂਸਰੇ ਕੇ ਵਾਲੇ। ਲੈ ਬਾਓ ਬਾਪੂ, ਸ਼ੁਕਰ ਆ ਤੂੰ ਮਿਲ ਗਿਆ। ਕੁਦਰਤ ਦਾ ਕਰਿਸ਼ਮਾ ਦੇਖ, ਮਰੇ ਪਏ ਨੂੰ ਤੈਨੂੰ ਜਿਉਂਦਾ ਕਰਤਾ।
ਉਹ ਹਜੇ ਤਾਂ ਕੁਦਰਤਾਂ ਕ੍ਰਿਸ਼ਮੇ ਹੀ ਦੇਖਿਆ, ਅਗਲੇ ਤੂੰ ਚਮਤਕਾਰ ਦੇਖੀ ਜਿਹੜੇ ਅੱਗੇ ਆਉਣ ਵਾਲੇ ਨੇ।
ਅੱਛਾ ਲੈ ਬਾਪੂ, ਸੱਚੀ ਜਿਉਂਦਾ ਕਿ ਸੱਚੀ ਭੂਤ ਭੂਤ ਬਣਿਆ ਬੈਠਾ?
ਹਾਂ ਲੈ ਜਿਉਂਦਾ ਮੈਂ
ਸੱਚੀਓ ਜਿਉਂਦਾ ਹੈ।
ਮਾਰ ਕੇ ਦੇਖਾਂ?
ਹੈ।
ਲੱਗਦਾ ਮੈਨੂੰ ਯਕੀਨ ਨਹੀਂ ਆ ਰਿਹਾ, ਲੱਤ ਨਾ ਮਾਰ ਕੇ ਦੇਖਾਂ।
ਓਏ ਲੱਤਾਂ ਤਾਂ ਅਸੀਂ ਹਜੇ ਤੇਰੇ ਪੈਣਗੀਆਂ, ਆਉਣ ਵਾਲਾ ਸਮਾਂ ਦੱਸੂ।
ਉਹ ਕਿਉਂ?
ਉਹ ਤੈਨੂੰ ਦੱਸਾਂਗੇ, ਸਮਾਂ ਤਾਂ ਆਉਣ ਦੇ।
ਹਾਂ ਚੱਲ ਕੁਲਵੰਤ।
ਆ ਜਾ ਬਾਪੂ, ਇਹਦੇ ਕੀ ਮੂੰਹ ਲ- ਲੱਗਣਾ ਹੈ?
ਦੇਖ ਦੇਖ, ਮੇਰਾ ਸਾਲਾ ਮਰੇ ਹੀ ਚੰਗਾ ਸੀਗਾ, ਮਾੜਾ ਜਿਹਾ ਉੱਠਿਆ ਨਹੀਂ, ਫਣ ਦੇਖ ਕਿਵੇਂ ਚੱਕ ਲਿਆ।